ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਮੈਂ ਤੁਹਾਡਾ ਆਪਣਾ ਸੁਖਜਿੰਦਰ ਸਿੰਘ ਸਿੱਧੂ ਤੇ ਤੁਹਾਡੇ ਆਪਣੇ ਚੈਨਲ ਜੱਗ ਜਿਉਂਦਿਆਂ ਦੇ ਮੇਲੇ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਤੁਹਾਨੂੰ ਜਿਹਦੇ ਨਾਲ ਅਸੀਂ ਮਿਲਾਉਣ ਜਾ ਰਹੇ ਹਾਂ, ਉਹਨੂੰ ਵੀ ਬਾਈ ਨੂੰ ਅਸੀਂ ਸਾਰੇ ਜਾਣੇ ਬੜੇ ਵਧੀਆ ਟਾਈਮ ਤੋਂ ਜਾਣਦੇ ਹਾਂ। ਅਸੀਂ ਬਹੁਤ ਟਾਈਮ ਤੋਂ ਉਹਨਾਂ ਨਾਲ ਪਿਆਰ ਆ ਸਾਡਾ। ਬਾਈ ਦੇ ਦੇਖਦੇ ਹਾਂ, ਮਲਟੀ ਟੈਲੈਂਟ ਬਾਈ ਹੈਗਾ ਸਾਡਾ, ਤੇ ਬਾਈ ਨੂੰ ਅਸੀਂ ਤਾਂ ਸਾਰੇ ਜਾਣੇ ਛਿੰਦਾ ਹੀ ਕਹਿੰਦੇ ਆਂਗੇ, ਤੇ ਬਾਈ ਨੂੰ ਜ਼ਿਆਦਾਤਰ ਜਿਹੜੇ ਕਬੱਡੀ ਵਾਲੇ ਉਹ ਛਿੰਦੇ ਨੰਗਲ ਦੇ ਨਾਮ ਨਾਲ ਜਾਣਦੇ ਆ ਬਾਈ ਨੂੰ। ਤੇ ਮਿਲਾਉਂਦੇ ਆ ਆਜੋ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਛਿੰਦੇ ਬਾਈ?
ਵਧੀਆ, ਵਧੀਆ ਬਾਈ।
ਹੋਰ ਕਿੱਦਾਂ, ਘਰ ਪਰਿਵਾਰ ਸਾਰਾ ਠੀਕ ਹੈ ਜੀ?
ਵਧੀਆ ਵੀਰੇ, ਠੀਕ ਠਾਕ, ਤੁਸੀਂ ਦੱਸੋ?
ਤੇ ਹੁਣੀ ਮੁੜੇ ਇੰਡੀਆ ਤੋਂ ਹਨਾ, ਥੋੜਾ ਟਾਈਮ ਹੀ ਹੋਇਆ ਗਿਆ ਨੂੰ ਤੁਹਾਨੂੰ?
1 ਮੰਥ ਹੋਇਆ।
ਕਿੰਨਾ ਟਾਈਮ ਲਾਇਆ ਇੰਡੀਆ ਫਿਰ?
ਪੱਕੀ ਆ ਵੀਰੇ, 3 ਮੰਥ।
ਹਰੇਕ ਸਾਲ ਹੀ ਜਾਂਦੇ ਆ ਤੁਸੀਂ, ਹਨਾ?
ਹਾਂ ਵੀਰੇ, ਹਰੇਕ ਸਾਲ। ਮੈਂ ਜਨਵਰੀ ਫਰਵਰੀ ਦੇਖੀ ਨਹੀਂ ਹਾਲੇ।
ਠੀਕ ਆ।
ਮੈਂ
ਇੱਥੋਂ ਕੈਨੇਡਾ ਦੀ ਨਹੀਂ ਦੇਖੀ ਤੁਸੀਂ ਜਨਵਰੀ, ਜਿਹੜੀ ਫਰਵਰੀ ਆਪਣੀ ਵਿੰਟਰ ਨਹੀਂ ਦੇਖਦੇ ਤੁਸੀਂ, ਹੈਂ?
ਹਾਂ।
ਕਰਮਾਂ ਵਾਲੇ ਆ ਬਾਈ ਜਿਹੜੇ ਠੰਡ 'ਚ ਲੰਘ ਜਾਂਦੇ ਉਧਰ, ਹੈਂ?
ਹਾਂਜੀ।
ਚਲੋ ਵਧੀਆ ਹੋ ਗਿਆ। ਉੱਥੇ ਕਿੱਦਾਂ ਹੁਣ ਪੰਜਾਬ ਦਾ ਮਾਹੌਲ? ਮੈਨੂੰ ਤਾਂ ਹੁਣ ਕਾਫੀ ਟਾਈਮ ਹੋ ਗਿਆ ਗਏ ਨੂੰ, ਤੇ ਤੁਹਾਨੂੰ ਕਿੱਦਾਂ ਲੱਗਿਆ?
ਵਧੀਆ ਵੀਰੇ, ਪੰਜਾਬ ਦਾ ਮਾਹੌਲ।
ਠੀਕ ਆ।
ਵਧੀਆ ਪੂਰਾ।
ਬਈ ਯਾਰ, ਇੱਕ ਆਪਾਂ ਸਟਾਰਟ ਕਰਦੇ ਹਾਂ ਜਿੱਦਾਂ ਆਪਣੀਆਂ ਗੱਲਾਂ ਬਾਤਾਂ ਇਹ ਪੋਡਕਾਸਟ ਦੀਆਂ। ਜਿਵੇਂ ਮੈਂ ਤੁਹਾਨੂੰ ਇਹ ਪੁੱਛਣਾ ਸੀਗਾ ਵੀ ਤੁਹਾਨੂੰ ਅਸੀਂ ਤਾਂ ਛਿੰਦੇ ਦੇ ਨਾਂ ਨਾਲ ਜਾਣਦੇ ਆ ਨਾ।
ਹਾਂਜੀ।
ਜ਼ਿਆਦਾਤਰ ਜਿਵੇਂ ਕਬੱਡੀ ਵਾਲੇ ਆ, ਤੁਹਾਨੂੰ ਸਾਰੇ ਮੈਨੂੰ ਲੱਗਦਾ ਜ਼ਿਆਦਾ ਫਰੈਂਡ ਸਰਕਲ ਤੁਹਾਡਾ, ਯਾਰ ਦੋਸਤ ਆ, ਉਹ ਛਿੰਦੇ ਨੰਗਲ ਦੇ ਨਾਮ ਨਾਲ ਜਾਣਦੇ ਆ।
ਹਾਂਜੀ ਬਾਈ।
ਤੇ ਤੁਹਾਡਾ ਪਿੰਡ ਤਾਂ ਸਾਡੇ ਪਿੰਡਾਂ ਦੇ ਨੇੜੇ ਹੀ ਆ ਹਨਾ?
ਹਾਂਜੀ।
ਥਰਾਜ ਮੋਗੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ।
ਹਾਂਜੀ ਬਾਈ।
ਤੇ ਛਿੰਦੇ ਨੰਗਲ ਨਾਲ ਕਿੱਦਾਂ ਦੀ ਸਟੋਰੀ ਆ ਵੀਰੇ, ਉਹ ਦੱਸੋ ਸਾਰਿਆਂ ਨੂੰ।
ਉਹ ਵੀਰੇ ਇਦਾਂ ਦੀ ਆ ਵੀ ਪਿੰਡ ਤਾਂ ਮੇਰਾ ਥਰਾਜ ਹੀ ਆ।
ਠੀਕ ਹੈ ਜੀ।
ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੀ ਆ।
ਠੀਕ ਹੈ ਜੀ।
ਪਰ ਨੰਗਲ ਮੇਰੇ ਨਾਨਕੇ ਆ।
ਠੀਕ ਹੈ।
ਤੇ ਮੇਰਾ ਮਾਮਾ ਨਾ ਭਲਵਾਨ ਆ, ਹਰਭਜਨ ਸਿੰਘ ਭੱਜੀ।
ਠੀਕ ਹੈ।
ASI ਆ ਪੁਲਿਸ ਚੋਂ।
ਠੀਕ ਹੈ।
ਤੇ ਉਹ ਅਮਰੀਕਾ ਤੋਂ ਗੋਲਡ।
ਇਹ ਜਿਹੜਾ ਨੰਗਲ ਆਪਣਾ, ਸੌਰੀ, ਉੱਥੇ ਤੁਹਾਡੀ ਗੱਲ ਰੋਕਦਾ। ਇਹ ਜਿਹੜਾ ਨੰਗਲ ਆਪਣਾ ਜਿਹੜਾ ਨਿਹਾਲ ਸਿੰਘ ਵਾਲੇ ਕੋਲ?
ਹਾਂਜੀ, ਨਿਹਾਲ ਸਿੰਘ ਵਾਲੇ ਮੋਗੇ ਜ਼ਿਲ੍ਹੇ 'ਚ ਹੀ ਆ।
ਠੀਕ ਹੈ ਬਾਈ।
ਤੇ ਉਹ ਮੇਰਾ ਮਾਮਾ ਅਮਰੀਕਾ ਤੋਂ ਵੀ ਗੋਲਡ ਮੈਡਲਿਸਟ ਆ।
ਠੀਕ ਹੈ ਬਾਈ।
ਤੇ ਉਹ ਗੇਮ ਨਾਲ ਜੁੜਿਆ ਸੀ ਤੇ ਉਹ ਮੈਨੂੰ ਇੱਥੋਂ ਪਿੰਡ ਤੋਂ ਉੱਥੇ ਲੈ ਗਏ।
ਓਕੇ।
ਮੈਂ ਗੇਮ ਦੀ ਮਾੜਾ ਰੁਝਾਨ ਸੀਗਾ।
ਹਾਂਜੀ, ਹਾਂਜੀ।
ਓਕੇ, ਉਹਨਾਂ ਕੋਲ ਜਾ ਕੇ ਮੈਂ ਗੇਮ ਸ਼ੁਰੂ ਕਰੀ। ਤਾਂ ਫਿਰ ਮੈਂ ਉੱਥੇ ਹੀ ਪਲੱਸ 2, BA, ITI ਉੱਥੇ ਹੀ ਕਰੀ। ਠੀਕ। ਤਾਂ ਫਿਰ ਉੱਥੇ ਨਾਲ ਨਾਲ ਗੇਮ ਚੱਲਦੀ ਰਹੀ। ਠੀਕ। ਫਿਰ ਮੈਂ ਨੰਗਲ ਦੀ ਟੀਮ 'ਚ ਖੇਡਦਾ ਕਰਕੇ, ਹਾਂ, ਤੇ ਸਾਰੇ ਨੰਗਲ ਵਾਲੇ ਕਹਿਣ ਲੱਗ ਗਏ।
ਠੀਕ ਹੈ ਵੀ ਤਾਂ ਛਿੰਦਾ ਨੰਗਲ ਕਹਿੰਦੇ ਆ ਤੁਹਾਨੂੰ।
ਹਾਂਜੀ ਵੀਰੇ।
ਤੇ ਇਹਦੇ ਨਾਲ ਉਹੀ ਆ ਵੀ ਮਾਂ ਨਾਲ ਪਿਆਰ ਆ, ਫਿਰ ਮਾਮੇ ਨਾਲ ਵੀ, ਨਾਨਕੇ ਪਿਆਰ, ਆਪਣੇ ਪਰਿਵਾਰ ਨਾਲ ਹੀ ਜ਼ਿਆਦਾ ਪਿਆਰ ਆ ਤੁਹਾਡਾ, ਨਾਨਕੇ ਪਰਿਵਾਰ ਨਾਲ ਨਾ।
ਹਾਂਜੀ।
ਉਹ ਚੀਜ਼ਾਂ ਹੋ ਜਾਂਦੀਆਂ। ਮਲਟੀ ਟੈਲੈਂਟ ਦੋਸਤੋ ਇਸ ਕਰਕੇ ਕਿਹਾ ਮੈਂ, ਬਾਈ ਦਾ ਮਲਟੀ ਟੈਲੈਂਟ ਇਸ ਕਰਕੇ ਕਿਹਾ ਗਾ ਕਿਉਂਕਿ ਬਾਈ ਨੇ, ਅਸੀਂ ਮੈਨੂੰ ਲੱਗਦਾ ਇਕੱਠੇ ਜੀ ਆਏ ਹੋਵਾਂਗੇ ਤੇ ਬਾਈ ਨੇ ਪਹਿਲਾਂ ਕਾਫੀ ਹੋਰ ਕੰਮ ਕੀਤੇ, ਟਰੱਕਿੰਗ ਵੀ ਕੀਤੀ ਬਾਈ ਨੇ, ਤੇ ਨਾਲ ਨਾਲ ਬਾਈ ਨੇ ਵੀ ਹੁਣ ਜਿੱਦਾਂ ਇਹਨਾਂ ਦਾ ਕੰਮ ਹੈਗਾ ਰੂਫਿੰਗ ਦਾ, ਸਿੰਗਲਾਂ ਵਗੈਰਾ ਚੇਂਜ ਕਰਦੇ ਛੱਤਾਂ ਦੀਆਂ, ਉਹ ਕੰਮ ਕਿਵੇਂ ਬਾਈ, ਚੱਲੀ ਜਾਂਦਾ ਵਧੀਆ?
ਹਾਂ ਵੀਰੇ, ਉਹ ਵਧੀਆ ਚੱਲੀ ਜਾਂਦਾ ਬਾਬਾ।
ਟਰੱਕਿੰਗ ਵੀ ਕਾਫੀ ਟਾਈਮ ਕੀਤੀ, ਕਿੰਨਾ ਟਾਈਮ ਕੀਤੀ ਟਰੱਕਿੰਗ?
ਮੈਂ ਵੀਰੇ ਆਇਆ ਸੀ 2015 ਦੇ ਸਟਾਰਟਿੰਗ 'ਚ।
ਠੀਕ ਹੈ ਬਾਈ।
ਪਹਿਲਾਂ ਆ ਕੇ ਕਰੀ ਕਲੀਨ ਅਪ।
ਠੀਕ ਹੈ।
ਪੋਲੋ ਪਾਰਕ ਆਪਣੇ ਇੱਥੇ ਵਿਨੀਪੈਗ।
ਸਾਰੇ ਸਟਾਰਟਿੰਗ ਬਾਈ ਇੱਥੋਂ ਜ਼ੀਰੋ ਲੈਵਲ ਤੋਂ ਹੀ ਚੱਲਦੇ ਆ ਸਾਰੇ।
ਉੱਥੇ 1.5 ਕੁ ਸਾਲ ਪੋਲੋ ਪਾਰਕ ਕਲੀਨ ਅਪ ਕਰੀ, ਉਸ ਤੋਂ ਬਾਅਦ ਟਰੱਕ ਚਲਾਇਆ।
ਠੀਕ ਹੈ।
ਤੇ ਟਰੱਕ ਦਾ ਲਾਇਸੈਂਸ ਮੈਂ 28 ਦਿਨਾਂ 'ਚ ਲੈ ਲਿਆ ਸੀ।
ਠੀਕ ਹੈ, 28 ਦਿਨਾਂ ਦੇ ਵਿੱਚ ਟਰੱਕ ਦਾ ਲਾਇਸੈਂਸ ਲੈ ਲਿਆ। ਹੁਣ ਥੋੜਾ ਜਿਹਾ ਔਖਾ ਹੋਇਆ ਪਿਆ।
ਹਾਂਜੀ, ਉਦੋਂ ਟਰੱਕ ਦਾ ਲਾਇਸੈਂਸ ਲੈ ਕੇ ਮੈਂ ਕਲੀਨ ਅਪ ਕਰਨ ਲੱਗ ਗਿਆ।
ਤੇ ਕਲੀਨ ਅਪ 1.5 ਸਾਲ ਉਹ ਕਰਦਾ ਰਿਹਾ। ਉਸ ਤੋਂ ਬਾਅਦ ਟਰੱਕ ਚਲਾਇਆ ਮੈਂ 6 ਸਾਲ।
ਠੀਕ ਆ ਬਾਈ।
6 ਸਾਲ ਟਰੱਕ ਚਲਾ ਕੇ ਤੇ ਉਹ ਵੀ ਕੀ ਹੋਇਆ, ਮੈਂ ਇੱਕੋ ਹੀ ਕੰਪਨੀ ਚਲਾਇਆ।
ਠੀਕ ਹੈ, ਇੱਕ ਬੰਦੇ ਨਾਲ। ਨਹੀਂ, ਇੰਨਾ ਟਾਈਮ ਕੋਈ ਕਰਦਾ ਨਹੀਂ ਕੰਮ ਕਿਸੇ ਨਾਲ, ਕਿਉਂਕਿ ਅੱਜ ਕੱਲ੍ਹ ਕੋਈ ਵੀ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਕਿਸੇ ਨੂੰ ਨਹੀਂ ਕਹਿੰਦੇ ਆਪਾਂ, ਕਿੰਨਾ ਬੰਦਿਆਂ ਦਾ ਕੀ ਹੁੰਦਾ ਸਿਸਟਮ ਹਨਾ, ਵੀ ਥੋੜੇ ਬਹੁਤੇ ਪੈਸਿਆਂ ਪਿੱਛੇ ਜਾਂ ਕਿਸੇ ਗੱਲਾਂ ਕਰਕੇ ਬੰਦਿਆਂ ਦਾ ਬਈ ਪਿਆਰ ਜਿਹੜਾ ਹੁੰਦਾ ਟੁੱਟ ਜਾਂਦਾ, ਵੀ ਖਿੱਚਕਤਾਣੀ ਹੋ ਜਾਂਦੀਆਂ ਹਨਾ। ਇੱਕੇ ਕੰਪਨੀ ਨਾਲ ਹੀ ਟਰੱਕ 6 ਸਾਲ ਚਲਾਇਆ ਤੁਸੀਂ, ਨਹੀਂ, ਬਹੁਤ ਵਧੀਆ ਗੱਲ।
ਕੰਪਨੀ ਦਾ ਜਿਹੜਾ ਮਾਲਕ ਨਹੀਂ ਸੀ, ਉਹ ਆਪਣਾ ਭਰਾ ਹੀ ਸੀਗਾ।
ਠੀਕ ਹੈ ਬਾਈ।
ਜਦੋਂ ਮੈਂ ਉਹਦੇ ਨਾਲ ਟਰੱਕ ਚਲਾਇਆ, ਇੱਕ ਟਰੱਕ ਸੀ ਉਹਦੇ ਕੋਲੇ।
ਠੀਕ ਹੈ।
ਤੇ ਉਹਦੇ 12 ਟਰੱਕ ਹੋ ਗਏ ਸੀਗੇ। ਤੇ ਆਪਾਂ ਆਪਦੇ ਟਰੱਕ ਵਾਂਗੂ ਚਲਾਇਆ, ਕਰੀ ਡਰਾਈਵਰ ਕੋਈ ਆ। ਤੇ ਉਸ ਤੋਂ ਬਾਅਦ ਉਹ ਬਾਈ ਨੇ ਕੰਪਨੀ, ਮਤਲਬ ਇੰਡੀਆ ਮੂਵ ਹੋ ਗਿਆ ਉਹ।
ਅੱਛਾ, ਉਹ ਕੈਨੇਡਾ ਤੋਂ, ਯਾਨੀ ਕਿ ਉਹਦੀ ਟਰੱਕਿੰਗ ਕੰਪਨੀ ਸਾਰੀ ਛੱਡ ਕੇ?
ਪੱਕੇ ਹੀ। ਛੱਡ, ਘਰ-ਬਾਰ ਵੇਚ ਕੇ, ਠੀਕ ਆ, ਟਰੱਕਿੰਗ ਕੰਪਨੀ ਛੱਡ ਕੇ, ਠੀਕ ਆ, ਇਹ ਨਹੀਂ ਕੋਈ ਫਰਾਡ ਕਰਕੇ। ਅੱਛਾ। ਕੱਲੇ ਕੱਲੇ ਡਰਾਈਵਰ ਦੀ ਕੱਲੀ ਕੱਲੀ ਪੈਨੀ ਦੇ ਕੇ ਉਹ ਇੰਡੀਆ ਮੂਵ ਹੋ ਗਏ ਪੱਕੇ।
ਵੀ ਕਿਸੇ ਦਾ ਪੈਸਾ ਨਹੀਂ ਮਾਰਿਆ ਬਾਈ ਨੇ ਕਿਸੇ ਦਾ। ਦੇਖੋ ਬਾਈ, ਜਿਵੇਂ ਅੱਜ ਦਾ ਹੁਣ ਟਾਈਮ ਹੈਗਾ ਵੀ ਕਈ ਰੌਲੇ ਪੈਂਦੇ ਆ, ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਕਿਸੇ ਨੂੰ ਆਪਾਂ ਲਾ ਕੇ ਨਹੀਂ ਗੱਲ ਕਰਦੇ। ਵੀ ਜਿੱਦਾਂ ਪੈਸੇ ਮਰਦੇ ਆ, ਕੋਈ ਚਲੋ ਓਨਰ ਮਾੜਾ, ਕੋਈ ਡਰਾਈਵਰ ਮਾੜਾ, ਕੋਈ ਹੁੰਦਾ ਚੱਲੀ ਜਾਂਦਾ, ਆਪਾਂ ਨੂੰ ਨਹੀਂ ਪਤਾ ਕਿਸੇ ਦਾ ਵੀ, ਆਪਣੇ ਨਾਲ ਤਾਂ ਜਿੰਨਿਆਂ ਨਾਲ ਵੀ ਆਪਾਂ ਵਿਚਰੇ ਆ, ਸਾਰੇ ਵਧੀਆ ਹੀ ਰਹੇ ਆ। ਤੇ ਬਾਈ ਦੱਸਦਾ ਵੀ ਜਿਹੜੀ ਉਹ ਕੰਪਨੀ ਸੀ, ਕੋਈ ਬਾਈ ਮਾਲਕ ਓਨਰ ਸੀਗਾ ਜਿਹੜਾ ਉਹ ਟਰੱਕਿੰਗ ਕੰਪਨੀ ਦਾ, ਉਹ ਬਾਈ ਇੰਡੀਆ ਚਲੇ ਗਏ ਵੇਚ ਕੇ, ਪਰ ਪੈਸੇ ਕੱਲੇ ਕੱਲੇ ਡਰਾਈਵਰ ਦੇ ਦੇ ਕੇ, ਏਦਾਂ ਨਹੀਂ ਵੀ ਕਿਸੇ ਦਾ ਪੈਸਾ ਉਹਨਾਂ ਨੇ ਮਾਰਿਆ, ਰਾਈਟ?
ਤੇ ਜਦੋਂ ਉਹ ਇੰਡੀਆ ਚਲੇ ਗਏ, ਫਿਰ ਮੈਨੂੰ ਹੋਰ ਕਿਤੇ ਮੈਂ ਦੋ ਕੁ ਗੇੜੇ ਲਾਏ, ਮੇਰੇ ਉਹ ਮਨ ਜਿਹਾ ਨਹੀਂ ਮੰਨਿਆ ਟਰੱਕ ਚਲਾਉਣ ਨੂੰ।
ਓਕੇ।
ਤੇ ਫਿਰ ਮੈਂ ਸੋਚਿਆ ਵੀ ਮੈਨੂੰ ਕਿਉਂ ਨਾ ਕੰਮ ਚੇਂਜ ਕਰਿਆ ਜਾਵੇ।
ਹਾਂ।
ਤੇ ਫਿਰ ਮੈਂ ਵੀ ਇਹ ਚੀਜ਼ ਸੋਚੀ ਵੀ ਹਾਲੇ ਉਮਰ ਵੀ ਆ, ਰਾਈਟ, ਸਿੱਖਣ ਦੀ ਉਮਰ ਵੀ ਆ ਤੇ ਕੰਮ ਕਰਨ ਦੀ ਉਮਰ ਵੀ ਆ, ਰਾਈਟ? ਤੇ ਪਹਿਲਾਂ ਮੈਂ ਕੁਛ ਕੁ ਟਾਈਮ ਕਰਿਆ ਸੀ ਪਾਰਟ ਟਾਈਮ ਰੂਫਿੰਗ ਦਾ ਕੰਮ।
ਠੀਕ ਆ ਬਾਈ।
ਤੇ ਫਿਰ ਮੈਂ ਪੱਕਾ ਹੀ ਇਹ ਕੰਪਨੀ ਖੁਲ੍ਹਾ ਕੇ, ਹਾਂਜੀ, ਤੇ ਇਸ ਪਾਸੇ ਰੂਫਿੰਗ ਵਾਲੇ ਪਾਸੇ ਆ ਗਿਆ।
ਇਹ ਬਾਈ ਜਿਹੜੀ ਕੰਪਨੀ ਇਕੱਲੇ ਦੀ ਆ, ਪਾਰਟਨਰ ਹੈਗਾ ਤੁਹਾਡਾ ਕੋਈ?
ਨਹੀਂ ਨਹੀਂ ਵੀਰੇ, ਇਕੱਲੇ ਦੀ ਆ।
ਇਕੱਲੇ ਦੀ ਆ ਤੁਹਾਡੀ। ਕੀ ਨਾਮ ਆ ਕੰਪਨੀ ਦਾ ਬਾਈ?
ਕੰਪਨੀ ਦਾ ਨਾਮ ਯੰਗ ਰੂਫਿੰਗ।
ਯੰਗ ਰੂਫਿੰਗ, ਹਾਂ। ਕੋਈ ਨਹੀਂ ਬਾਈ, ਵਧੀਆ ਗੱਲ ਆ ਵੀ ਚਲੋ ਵਧੀਆ ਕੰਮ ਸੋਹਣਾ ਚੱਲੀ ਜਾਂਦਾ।
ਹਾਂ, ਕੰਮ ਵੀ ਵਧੀਆ ਘੈਂਟ ਆ ਕੰਮ ਹਨਾ। ਚਾਰ ਪੰਜ ਮੁੰਡੇ ਨਾਲ ਤੁਰੇ ਫਿਰਦੇ ਆ, ਉਹਨਾਂ ਕਰਕੇ ਮੈਂ ਤੁਰਿਆ ਫਿਰਦਾ, ਮੇਰੇ ਕਰਕੇ ਉਹ ਤੁਰੇ ਫਿਰਦੇ ਆ। ਬਸ ਚੱਲੀ ਜਾਂਦਾ ਇਦਾਂ ਹੀ ਹਨਾ।
ਨਹੀਂ ਵਧੀਆ। ਫਿਰ ਇੰਡੀਆ ਗਏ ਸੀ, ਜਿਵੇਂ ਹੁਣ ਇੰਨਾ ਟਾਈਮ 3-4 ਮਹੀਨੇ ਲਾ ਆਂਦੇ, ਤੇ ਇੰਡੀਆ ਫਿਰ ਕਿੱਦਾਂ ਰਿਹਾ?
ਇੰਡੀਆ ਦਾ ਵੀਰੇ ਮੈਂ ਸ਼ੁਰੂ ਤੋਂ ਹੀ 2015 ਤੋਂ ਲੈ ਕੇ ਹਰ ਸਾਲ ਇੰਡੀਆ ਜਾਂਦਾ। ਹਾਂ। ਮਤਲਬ ਜਨਵਰੀ ਦੱਸ ਕੇ ਟਾਈਮ, ਜਨਵਰੀ ਫਰਵਰੀ ਇੰਡੀਆ ਹੀ ਹੁੰਦੀ ਆ ਮੇਰੀ। ਹਾਂਜੀ। ਐਵਰੀ ਈਅਰ। ਮਤਲਬ ਮੇਰੇ ਹੁਣ ਤੱਕ 13 ਟ੍ਰਿਪ ਹੋ ਗਏ ਇੰਡੀਆ ਦੇ ਵਿਦ ਫੈਮਿਲੀ। ਠੀਕ। ਕੋਈ ਬੰਦਾ ਇਹ ਨਹੀਂ ਕਹਿੰਦਾ ਵੀ ਆਪ ਕੱਲਾ ਚੜ੍ਹ ਜਾਂਦਾ।
ਕੱਲਾ ਚੜ੍ਹ ਜਾਂਦਾ, ਫੈਮਿਲੀ ਨੂੰ ਇੱਥੇ ਛੱਡ ਕੇ।
ਮੋਸਟਲੀ ਇਹ ਗੱਲਾਂ ਆਪਣੇ ਲੋਕ ਕਰਦੇ ਹੀ ਆ ਵੀ ਇਹ ਕੱਲਾ ਬੰਦਾ ਨਹੀਂ, ਵਿਦ ਫੈਮਿਲੀ। ਬੱਚੇ ਮੇਰੇ ਨਾਲ ਹੀ ਜਾਂਦੇ ਆ ਤੇ ਨਾਲ ਹੀ ਅਸੀਂ ਆਉਂਦੇ।
ਨਾਲ ਹੀ ਆਉਂਦੇ ਆ, ਸਹੀ ਹੈ।
ਫਿਰ ਉਹ ਮੈਂ ਇਹ ਰੂਫਿੰਗ ਦਾ ਕੰਮ ਵੀ ਤਾਂ ਹੀ ਚੂਜ਼ ਕਰਿਆ, ਇਹ ਸਮਰ ਦੇ ਵਿੱਚ ਥੋੜਾ ਜਿਹਾ ਜ਼ਿਆਦਾ ਚੱਲਦਾ।
ਹਾਂ, ਠੀਕ ਹੈ, ਵੀ ਠੰਡ ਦੇ ਟਾਈਮ ਖੜਾ ਹੁੰਦਾ, ਉਦੋਂ ਇੰਡੀਆ ਚਲਾ ਜਾਂਦਾ ਬੰਦਾ। ਜਿਵੇਂ ਤੁਸੀਂ ਪਹਿਲਾਂ ਕਹਿ ਕੇ ਹਟੇ ਵੀ ਜਨਵਰੀ ਫਰਵਰੀ ਕੈਨੇਡਾ ਦੀ ਦੇਖੂਗੇ ਨਹੀਂ 2015 ਤੋਂ ਲੈ ਕੇ।
ਹਾਂਜੀ।
ਸਹੀ ਹੈ।
ਤਾਂ ਫਿਰ ਮੈਂ ਇਸ ਚੀਜ਼ ਦੇ ਵਿੱਚ ਚੂਜ਼ ਕਰਕੇ ਵਧੀਆ ਕੰਮ ਚੱਲਦਾ ਵੀ।
ਨਹੀਂ, ਸਹੀ ਆ ਬਾਈ, ਵਧੀਆ ਗੱਲ ਆ। ਤੇ ਇੰਡੀਆ ਵੀ ਮੈਨੂੰ ਪਤਾ ਲੱਗਿਆ ਵੀ ਤੁਹਾਡਾ, ਜਿਵੇਂ ਆਪਣੀ ਗੱਲਬਾਤ ਹੁੰਦੀ ਰਹਿੰਦੀ, ਆਪਣੇ ਪਿੰਡ ਨੇੜੇ ਨੇੜੇ ਆ ਹਨਾ, ਵੀ ਤੁਹਾਡਾ ਇੰਡੀਆ ਵੀ ਵਧੀਆ ਸੋਹਣਾ ਕਾਰੋਬਾਰ ਚਲਾਇਆ ਹੋਇਆ ਗਾ ਹਨਾ।
ਤੇ ਉੱਥੇ ਬੇਬੇ ਬਾਪੂ ਉੱਥੇ ਹੀ ਰਹਿੰਦੇ ਕਿ ਕੱਢ ਜਾਂਦੇ ਗੇੜਾ ਉਹ ਵੀ?
ਹਾਂਜੀ ਬਈ, ਬੇਬੇ ਬਾਪੂ ਉੱਥੇ ਹੀ ਆਉਂਦੇ ਆ, ਗੇੜਾ ਵੀ ਕੱਢ ਆਉਂਦੇ ਆ।
ਤੁਸੀਂ ਮੈਨੂੰ ਲੱਗਦਾ ਹੈ ਵੀ ਇਕੱਲੇ ਹੀ ਆ ਨਾ?
ਹਾਂਜੀ, ਮੈਂ ਇਕੱਲਾ ਹੀ ਆ ਨਹੀਂ, ਨਹੀਂ, ਇਕੱਲਾ ਹੀ ਆ ਬਈ, ਹਾਂਜੀ।
ਕੋਈ ਭੈਣ ਭਰਾ ਹੋਰ ਹੈ?
ਉਦਾਂ ਆਪਣੇ ਮੂੰਹ ਬੋਲੇ ਬਾਈ ਬਹੁਤ ਆ।
ਨਹੀਂ, ਨਹੀਂ, ਉਵੇਂ ਤਾਂ ਯਾਰ ਦੋਸਤ ਵੀ ਭਰਾ ਹੀ ਹੁੰਦੇ ਹੈਗੇ, ਹਨਾ? ਯਾਰਾਂ ਦੋਸਤਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ, ਉਹ ਤਾਂ ਜਿੱਥੇ ਵੀ ਹੁੰਦੇ ਆ, ਅੱਜ ਕੱਲ੍ਹ ਵਿੱਚ ਭਰਾ ਵੀ ਜਿਹੜੇ ਹੈਗੇ ਆ, ਜਿਹੜੇ ਖੜਦੇ ਆ ਕਿਤੇ, ਜਿਹੜੇ ਭਰਾ ਹੈਗੇ ਆ ਵੀ, ਤੇ ਯਾਰ ਦੋਸਤ ਜਿੱਥੇ ਖੜਦੇ ਆ, ਉੱਥੇ ਕਹਿੰਦੇ ਹੁੰਦੇ ਵੀ ਹੋਰ ਕੋਈ ਖੜਦਾ ਵੀ ਨਹੀਂ ਹੈਗਾ।
ਮੰਮੀ ਡੈਡੀ ਆ ਜਾਂਦੇ ਆ, ਗੇੜਾ ਚੱਕਰ ਲਾ ਜਾਂਦੇ ਆ। ਹਾਂ। ਫਿਰ ਉੱਥੇ ਵੀ ਘਰ-ਬਾਰ ਕੰਮ ਕਰਦਾ ਹਨਾ।
ਠੀਕ ਆ, ਠੀਕ ਆ, ਵਧੀਆ। ਨਹੀਂ, ਨਹੀਂ, ਵਧੀਆ ਗੱਲ ਆ ਬਾਈ। ਤੇ ਹੁਣ ਪਿੰਡ ਤੁਸੀਂ ਥਰਾਜ ਹੀ ਰਹਿੰਦੇ ਆ ਜ਼ਿਆਦਾਤਰ?
ਹਾਂਜੀ, ਮੈਂ ਥਰਾਜ।
ਨੰਗਲ ਵੀ ਚੱਲੇ ਜਾਂਦੇ ਆ?
ਨੰਗਲ ਵੀ ਚੱਲ ਜਾਂਦਾ ਮੈਂ। ਹਾਂ। ਤੇ ਫਿਰ ਹੁਣ ਘਰ ਜਿਹੜਾ ਜ਼ਮੀਨ ਜੋ ਵੀ ਆ ਹਨਾ, ਪਿੰਡ ਆ ਇੱਕ। ਹਾਂ। ਤੇ ਹੁਣ ਮੇਰਾ ਸਰਕਲ ਜਿਹਾ ਥੋੜਾ ਜ਼ਿਆਦਾ ਉੱਥੇ ਹੀ ਆ। ਹਾਂ। ਤੇ ਇੱਥੇ ਹੁਣ ਮੈਂ ਪਹਿਲਾਂ ਗੇਮ ਕਰਦਾ ਕਰਕੇ ਇੱਥੇ ਵੀ ਹੁਣ ਸਰਕਲ ਜਿਹਾ ਬਾਬੇ।
ਕਬੱਡੀ ਕਿੰਨਾ ਟਾਈਮ ਹੋ ਗਿਆ ਬਾਈ ਖੇਡਦਿਆਂ ਨੂੰ ਤੁਹਾਨੂੰ?
ਕਬੱਡੀ ਤਾਂ ਬਾਈ ਮੈਂ 20-22 ਸਾਲ ਹੋ ਗਏ ਹੋਣਗੇ।
20-22 ਸਾਲ ਹੋ ਗਏ, ਠੀਕ।
ਹਾਂਜੀ, ਮੈਂ ਵੇਟਾਂ ਤੋਂ ਖੇਡਣ ਲੱਗਿਆ।
ਠੀਕ ਆ।
ਹਾਂਜੀ।
ਤੇ ਤੁਸੀਂ ਆਪਦੀ ਪਿੰਡ ਦੀ ਟੀਮ ਨਾਲ ਹੀ ਖੇਡਦੇ ਆ ਜਾਂ ਵੀ ਏਦਾਂ ਵੀ ਕਿਸੇ ਹੋਰਾਂ ਨਾਲ ਵੀ ਜਾ ਕੇ ਖੇਡਦੇ ਆ, ਜਿਵੇਂ ਬੰਦੇ ਬਾਹਰਲੇ ਹੋ ਜਾਂਦੇ?
ਹਾਂਜੀ, ਪਹਿਲਾਂ ਤਾਂ ਮੈਂ ਨੰਗਲ 'ਚ ਹੀ ਖੇਡਦਾ ਸੀ ਬਾਈ।
ਅੱਛਾ।
ਫਿਰ ਅਸੀਂ ਨੰਗਲ 'ਚ ਪੇਂਡੂ ਮੈਚ ਖੇਡਦਾ ਸੀ ਤੇ ਮੈਂ ਅਕੈਡਮੀ ਦਾ ਮੈਚ ਖੇਡਦਾ ਸੀ ਜਗਰਾਉਂ ਅਕੈਡਮੀ 'ਚ।
ਠੀਕ।
ਬਾਈ ਚੈਨਾ ਸੰਧਵਾਂ ਕੋਚ ਸੀ ਆਪਣਾ। ਹਾਂ। ਉਹਦੇ ਲਈ ਖੇਡਦਾ ਸੀ ਪਹਿਲਾਂ। ਉਦੋਂ ਬਾਅਦ ਦੱਸ ਕੇ ਮੇਰਾ ਮਾਮਾ ਜੀ ਕੋਚ ਸੀਗੇ ਘਰ ਦੇ ਹੀ, ਹਨਾ, ਜਿਨ੍ਹਾਂ ਨੇ ਮੈਨੂੰ ਖੇਡਣ ਲਾਇਆ ਹਰਭਜਨ ਸਿੰਘ।
ਜਿਹੜੇ ਉਹ ਭਲਵਾਨੀ ਕਰਦੇ ਤੁਹਾਡੇ ਮਾਮਾ ਜੀ, ਉਹ ਅਮਰੀਕਾ 'ਚ ਆ ਗਏ ਸੀ, ਹਨਾ?
ਹਾਂ, ਉਹ ਅਮਰੀਕਾ ਤੋਂ ਗੋਲਡ ਮੈਡਲਿਸਟ ਸੀਗੇ।
ਠੀਕ ਹੈ ਜੀ, ਠੀਕ।
ਤੇ ਉਹ ਹੁਣ ਵਿਨੀਪੈਗ ਹੀ ਨੇ।
ਅੱਛਾ, ਅੱਛਾ, ਵਿਨੀਪੈਗ।
ਆ ਗਏ ਸੀ ਇੱਥੇ। ਹਾਂ। ਫਿਰ ਮੈਂ ਨੰਗਲ ਦੀ ਟੀਮ 'ਚ ਖੇਡਦੇ, ਫਿਰ ਉਹ ਮੇਰੇ ਨਾਲ ਦੇ ਜਿੰਨੇ ਕੁ ਫਰੈਂਡ ਮੁੰਡੇ ਸੀਗੇ, ਉਹ ਸਾਰੇ ਬਾਹਰ ਸੈੱਟ ਹੋ ਗਏ। ਓਕੇ। ਫਿਰ ਅਸੀਂ ਉੱਥੋਂ ਜਾ ਕੇ ਮੈਂ ਐਵਰੀ ਈਅਰ ਹੀ ਮੈਚ ਮੂਚ ਖੇਡਦਾ।
ਠੀਕ ਹੈ।
ਸਿਆਲ 'ਚ ਮੈਚ ਹੁੰਦੇ ਹੀ ਆ ਹਨਾ,
ਹਾਂ, ਇਹ ਵੀ ਟੂਰਨਾਮੈਂਟ ਹੀ ਆਪਣੇ ਪੰਜਾਬ ਦੇ ਵਿੱਚ ਸਿਆਲਾਂ 'ਚ ਹੀ ਚੱਲਦੇ ਆ।
ਇਹ ਵੀ ਇੱਕ ਨਸ਼ਾ ਹੀ ਆ। ਨਹੀਂ, ਛੱਡਿਆ ਨਹੀਂ ਜਾਂਦਾ ਹਨਾ।
ਬਾਈ ਚੰਗੀ ਚੀਜ਼ ਆ, ਤੁਸੀਂ ਜੁੜੇ ਆ, ਨਸ਼ੇ ਪੱਤਿਆਂ ਤੋਂ ਬਚੇ ਆ। ਮੈਂ ਤਾਂ ਆਪ ਕਹਿੰਦਾ ਵੀ ਜੇ ਕੋਈ ਵੀ ਭਰਾ ਆਪਣਾ, ਜਿਹੜੇ ਵੀ ਹੁਣ ਨਵੇਂ ਉੱਭਰਦੀ ਉਮਰ ਦੇ ਨੌਜਵਾਨ ਆਗੇ, ਮੁੰਡੇ ਆ ਜਿਹੜੇ, ਮੈਂ ਤਾਂ ਆਪ ਕਹਿੰਦਾ ਵੀ ਖੇਡਣੀ ਚਾਹੀਦੀ ਆ ਉਹਨਾਂ ਨੂੰ।
ਹਾਂਜੀ ਬਾਈ।
ਇਹ ਚੀਜ਼ਾਂ ਬਾਈ ਹੁੰਦੀਆਂ ਹੀ ਆ ਵੀ ਤੁਸੀਂ ਨਸ਼ਾ ਚਾਹੀਦਾ ਜਿਹੜੀ ਚੀਜ਼ ਦਾ, ਜ਼ਰੂਰੀ ਨਹੀਂ ਵੀ ਉਹੀ ਨਸ਼ਾ ਲੈਣਾ। ਨਸ਼ਾ ਬਾਈ ਨੂੰ ਕਬੱਡੀ ਦਾ, ਕਿਸੇ ਨੂੰ ਕਾਸੇ ਦਾ, ਕਿਸੇ ਨੂੰ ਕਾਸੇ ਦਾ, ਹਨਾ।
ਹਾਂਜੀ ਬਾਈ।
ਨਹੀਂ, ਵਧੀਆ ਗੱਲ ਆ ਬਾਈ। ਤੇ ਬੇਬੇ ਬਾਪੂ ਤਾਂ ਗੇੜਾ ਤਾਂ ਕੱਢ ਗਏ ਕੈਨੇਡਾ, ਹਨਾ?
ਹਾਂਜੀ, ਬੇਬੇ ਬਾਪੂ ਐਵਰੀ ਈਅਰ ਹੀ ਕੱਢ ਜਾਂਦੇ ਆ ਬਾਈ ਉਹ ਵੀ।
ਅੱਛਾ, ਅੱਛਾ, ਵੀ ਠੀਕ ਆ। ਬਜ਼ੁਰਗਾਂ ਦਾ ਊਂ ਔਖਾ ਹੋ ਜਾਂਦਾ ਥੋੜਾ ਜਿਹਾ ਇੱਥੇ ਰਹਿਣਾ ਕਰਨਾ, ਹਨਾ। ਨਹੀਂ, ਸਹੀ ਹੈਗਾ ਗੱਲ। ਤੇ ਐਤਕੀਂ ਹੁਣ ਜਿਵੇਂ ਗਏ ਆਗੇ ਉੱਥੇ, ਤੇ ਕਿੱਦਾਂ ਪੰਜਾਬ ਦਾ ਮਾਹੌਲ ਠੀਕ ਲੱਗਿਆ?
ਵਧੀਆ ਵੀਰੇ ਮਾਹੌਲ, ਆਪਾਂ ਤਾਂ ਪਹਿਲਾਂ ਹੀ ਵਧੀਆ ਲੱਗਦਾ ਸੀ ਤੇ ਹੁਣ ਵੀ ਵਧੀਆ ਹਨਾ।
ਹਾਂ।
ਤੇ ਕਈ ਬੰਦੇ ਆਉਣੇ ਜਿਹੜੇ ਇੱਥੇ ਬੈਠੇ ਆ, ਜਾਂਦੇ ਨਹੀਂ ਪੰਜਾਬ, ਕੱਲੇ ਉੱਥੋਂ ਵੀਡੀਓ ਦੇਖੀ ਜਾਂਦੇ ਆ ਸੋਸ਼ਲ ਮੀਡੀਆ ਰਾਹੀਂ, ਉਹਨਾਂ ਨੂੰ ਐਂ ਲੱਗਦਾ ਵੀ ਪੰਜਾਬ 'ਚ ਪਤਾ ਨਹੀਂ ਕੀ ਆ।
ਉਹ ਵੀ ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਹਾਈਪ ਜਿਹੀ ਬਣੀ ਪਈ ਵੀ ਪਤਾ ਨਹੀਂ ਕਿੱਦਾਂ ਚੀਜ਼ਾਂ ਹੋਊਗਾ, ਵੀ ਪਤਾ ਨਹੀਂ ਗਿਆ ਪੰਜਾਬ ਤਾਂ ਹੈ ਹੀ ਨਹੀਂ ਕੁਛ ਵੀ, ਹਨਾ।
ਨਹੀਂ ਬਈ, ਨਹੀਂ, ਨਹੀਂ ਬਈ, ਇਹ ਗੱਲ ਐਵੇਂ ਦੀ ਕੋਈ ਗੱਲ ਨਹੀਂ। ਜੇ ਆਪਾਂ ਨਾ ਹੁੰਦੇ, ਆਪਾਂ ਵੀ ਉੱਥੇ ਹੀ ਹੋਣਾ ਸੀ, ਰਾਈਟ?
ਹਾਂ।
ਆਪਣੇ ਨਾਲ ਦੇ ਵੀ ਉੱਥੇ ਹੈਗੇ ਆ।
ਹਾਂ।
ਚੱਲੀ ਜਾਂਦਾ ਸਾਰਾ ਕੁਛ ਉੱਥੇ, ਪਰ ਉੱਥੇ ਐਵੇਂ ਦੀ ਮੈਨੂੰ ਤਾਂ ਐਵਰੀ ਈਅਰ ਆਪਾਂ ਜਾਂਦੇ ਆ, ਕੋਈ ਚੱਕਰ ਨਹੀਂਗਾ। ਹਨੇਰੇ ਸਵੇਰੇ ਵੀ ਜਾਂਦੇ ਆ, ਰਾਤ ਨੂੰ 12-12 ਵਜੇ ਵੀ ਮੈਚ ਖੇਡ ਕੇ ਵਾਪਸ ਆਈਦਾ, ਰਾਈਟ?
ਹਾਂ।
ਤੇ ਪਰ ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਗੀ। ਜਾਂ ਜਿਨ੍ਹਾਂ ਨਾਲ ਹੋਊ, ਉਹਨਾਂ ਦੀ ਕੋਈ ਆਪਦੀ
ਨਹੀਂ ਹੁੰਦੀਆਂ ਚੀਜ਼ਾਂ, ਆਪਾਂ ਨੂੰ ਪਤਾ ਵੀ ਨਹੀਂ ਨਾ ਹੁਣ ਕਿਹੜਾ।
ਪਰ ਨਹੀਂ, ਏਦਾਂ ਦੀ ਕੋਈ ਨਹੀਂ ਗੀ।
ਹਾਂ, ਤੇ ਐਤਕੀਂ ਕਿੰਨੇ ਕੁ ਮੈਚ ਖੇਡੇ ਹੁੰਦੇ ਫਿਰ?
ਮੈਚ ਬਾਈ 20 ਕੁ ਮੈਚ ਖੇਡੇ ਸੀ ਐਤਕੀਂ।
ਅੱਛਾ।
ਹਾਂਜੀ।
ਨਹੀਂ ਚਲੋ।
ਫਿਰ ਉਹ ਕੰਮ ਧੰਦੇ, ਵਿਆਹ ਜਿੱਦਾਂ ਹਨਾ।
ਹਾਂ, ਨਹੀਂ ਚਲੋ, ਤੁਹਾਨੂੰ ਫਿਰ ਇਹ ਵੀ ਸਾਰੀਆਂ ਚੀਜ਼ਾਂ ਵੀ ਉਹਦਾ ਆਪਦਾ ਸ਼ੌਂਕ ਵੀ ਪੂਰਾ ਹੋ ਜਾਂਦਾ ਹਨਾ।
ਹਾਂਜੀ।
ਇਹਨਾਂ ਚੀਜ਼ਾਂ ਨਾਲ, ਇਹਨਾਂ ਚੀਜ਼ਾਂ। ਹੁਣ ਫਿਰ ਆ ਕੇ ਕੰਮ ਚੱਲ ਪਿਆ ਕਿ ਹਜੇ ਵਿੰਟਰ ਕਰਕੇ ਥੋੜਾ ਸਲੋ ਆ?
ਨਹੀਂ, ਕੰਮ ਚੱਲ ਪਿਆ ਬਾਈ।
ਆ ਕੇ ਛੱਤਾਂ ਦਾ, ਹੈਂ?
ਹਾਂ, ਛੱਤਾਂ ਕੰਮ ਚੱਲ ਪਿਆ ਹੁਣ।
ਜਾਣੀ ਕਿ ਇਹ ਤਾਂ ਹੁਣ ਗਰਮੀਓ ਗਰਮੀ ਦਾ ਫੁੱਲ ਹੀ ਰਹਿਣਾ।
ਫੁੱਲ ਹੀ ਰਹਿਣਾ ਵੀ।
ਇਹਦੇ ਤੋਂ ਮੀਂਹਾਂ ਤੋਂ ਪਹਿਲਾਂ, ਆਪਣੇ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਸਾਰਿਆਂ ਨੂੰ ਹੁੰਦਾ ਵੀ ਆਪਣੀਆਂ ਛੱਤਾਂ ਚੇਂਜ ਕਰਾ ਲਈਏ, ਹਨਾ।
ਹਾਂਜੀ, ਹਾਂਜੀ।
ਇਹ ਵੀ ਹੁਣ ਇਹਦੇ 'ਚ ਤੁਹਾਡੀ ਟੀਮ ਹੋਣੀ ਆ ਸਾਰੀ?
ਹਾਂਜੀ, ਇਹ 'ਚ ਪੰਜ ਛੇ ਮੁੰਡੇ ਆ ਅਸੀਂ।
ਠੀਕ ਆ।
ਮਤਲਬ ਦੋ ਕਰੂ ਆਪਣੇ।
ਠੀਕ ਆ।
ਤੇ ਵਧੀਆ ਚੱਲੀ ਜਾਂਦਾ ਤੋਰੀ ਫੁਲਕਾ ਬਾਬੇ ਕਿਰਪਾ ਨਾਲ।
ਨਹੀਂ ਨਹੀਂ, ਵਧੀਆ ਵਧੀਆ। ਜ਼ਿਆਦਾ ਆਪਣੇ ਪੰਜਾਬੀਆਂ ਤੋਂ ਕੰਮ ਕਿ ਗੋਰਿਆਂ ਗਾਰਿਆਂ ਦੇ ਮਿਲ ਜਾਂਦਾ?
ਨਹੀਂ, ਮੈਂ ਗੋਰਿਆਂ ਨਾਲ ਵੀ ਆ ਵੀ ਟਾਈ ਅਪ ਮੇਰਾ।
ਠੀਕ ਆ।
ਦੋ ਕੰਪਨੀਆਂ, ਉਹਨਾਂ ਨਾਲ ਮੇਰਾ ਸਬ ਕੰਟਰੈਕਟ ਤੇ ਚੱਲਦਾ।
ਠੀਕ ਆ।
ਜਦੋਂ ਆਪਣਾ ਕੰਮ ਹੁੰਦਾ ਤਾਂ ਆਪਣਾ ਕਰੀਦਾ, ਨਹੀਂ ਫਿਰ ਉਹਨਾਂ ਨਾਲ ਸਬ ਕੰਟਰੈਕਟ ਤੇ ਆਪਾਂ ਕਰੀਦਾ।
ਠੀਕ ਆ। ਜੰਗ ਰੂਫ ਕੰਪਨੀ ਦਾ ਨਾਮ?
ਜੰਗ ਰੂਫਿੰਗ, ਹਾਂਜੀ।
ਜੰਗ ਰੂਫਿੰਗ ਆ ਬਈ।
ਹਾਂਜੀ, ਹਾਂਜੀ।
ਦੋਸਤੋ, ਜੰਗ ਰੂਫਿੰਗ ਬਾਈ ਦੀ ਕੰਪਨੀ ਦਾ ਨਾਮ ਹੈਗਾ ਤੇ ਬਾਈ ਛਿੰਦੇ ਨੰਗਲ ਵਰਗੇ ਬਹੁਤ ਵਧੀਆ ਕੰਮ ਕਰਦੇ ਆ। ਮੈਂ ਕਈ ਵੀਡੀਓ ਵੂਡੀਓ ਤੁਹਾਡੀਆਂ ਬਾਈ ਦੇਖਦਾ ਰਹਿੰਦਾ। ਤੇ ਜੇ ਕਿਸੇ ਵੀ ਵੀਰ ਭਰਾ ਨੇ ਆਪਣਾ ਵੀ ਛੱਤ ਚੇਂਜ ਕਰਾਉਣੀ, ਸਿੰਗਲਾਂ ਚੇਂਜ ਕਰਾਉਣੀਆਂ, ਬਾਈ ਵਰਗਿਆਂ ਨਾਲ ਜਰੂਰ ਕੰਟੈਕਟ ਕਰਿਓ। ਐਂਡ ਤੇ ਤੁਹਾਨੂੰ ਨੰਬਰ ਵੀ ਦੇਵਾਂਗੇ ਅਸੀਂ ਵੀਡੀਓ ਦਾ, ਤਾਂ ਵੀਡੀਓ ਦੇ ਬਾਈ ਹੋਣਾਂ ਦਾ ਨੰਬਰ ਦੇ ਦਾਂਗੇ ਤੁਹਾਨੂੰ ਜਰੂਰ ਅਸੀਂ ਤੇ ਐਂਡ ਤੇ, ਹਨਾ। ਤੇ ਬਾਕੀ ਇੱਥੇ ਜਿਵੇਂ ਹੁਣ ਟਰੱਕ ਚਲਾਇਆ ਤੁਸੀਂ, ਉਹ ਕੱਲਾ ਕੈਨੇਡਾ ਵਾਈਡ ਚਲਾਇਆ ਜਾਂ ਇੱਧਰ ਨੂੰ ਵੀ ਚਲਾਇਆ, ਅਮਰੀਕਾ ਨੂੰ ਵੀ?
ਟਰੱਕ ਦਾ ਬਾਈ ਮੈਨੂੰ ਲੱਗਦਾ ਮੈਂ ਕੋਈ ਕੋਨਾ ਛੱਡਿਆ ਹੀ ਨਹੀਂ।
ਅੱਛਾ, ਠੀਕ ਆ। ਟੀਮ 'ਚ ਚਲਾਉਂਦੇ ਕਿ ਸਿੰਗਲ?
ਟੀਮ 'ਚ ਚਲਾਇਆ, ਸਿੰਗਲ ਵੀ ਚਲਾਇਆ, ਅਮਰੀਕਾ ਵੀ ਚਲਾਇਆ, ਕੈਨੇਡਾ ਵੀ ਚਲਾਇਆ।
ਠੀਕ ਆ।
ਹਾਂਜੀ।
ਜ਼ਿਆਦਾ ਵੀ ਸਿੰਗਲ ਚਲਾਇਆ ਕਿ ਜ਼ਿਆਦਾ ਟੀਮ 'ਚ ਚਲਾਇਆ?
ਜ਼ਿਆਦਾ ਟੀਮ 'ਚ ਚਲਾਇਆ।
ਠੀਕ ਆ।
ਆਪਣਾ ਭਾਈ ਸੀ ਨਾਲ ਮੁੰਡਾ ਕਰਮਾ।
ਠੀਕ ਆ, ਠੀਕ।
ਬਾਈ ਦੋਨੇ ਇਕੱਠੇ ਨੇ ਬਹੁਤ
ਟੀਮ 'ਚ ਔਖਾ ਤਾਂ ਹੋ ਜਾਂਦਾ ਥੋੜਾ ਜਿਹਾ ਵੀ ਜੇ ਬੰਦੇ ਨਾਲ ਮੱਤ ਜਿਹੀ ਮਿਲਦੀ ਆ ਫੇਰ ਹੀ ਵਧੀਆ ਲੱਗਦਾ ਹਨਾ, ਉਦਾਂ ਸਿੰਗਲ ਵਧੀਆ ਲੱਗਦਾ ਚਲਾਉਣਾ ਹਨਾ।
ਹਾਂ, ਪਰ ਨਾ ਟੀਮ 'ਚ ਵੀ ਸਾਨੂੰ ਤਾਂ ਵਧੀਆ ਸੀ, ਘਰੇ ਇਕੱਠੇ ਰਹਿੰਦੇ ਸੀ, ਇਕੱਠੇ ਜਾਂਦੇ ਸੀ, ਰੋਟੀ ਪਾਣੀ ਦਾ ਨਹੀਂ ਸੀ ਕੋਈ ਹਨਾ।
ਹਾਂ।
ਤੇ ਵਧੀਆ ਉਹਦੇ ਨਾਲ ਵੀ ਵਧੀਆ ਚਲਾਇਆ, ਉਦੋਂ ਬਾਅਦ ਸਿੰਗਲ ਵੀ ਚਲਾਇਆ।
ਹਾਂ।
ਸੁਪਰ ਬੀ ਵੀ ਚਲਾਈ ਆ।
ਅੱਛਾ, ਫਲੈਟ ਬੈੱਡ ਦਾ ਵੀ ਕੀਤਾ, ਠੀਕ।
ਹਾਂਜੀ, ਹਾਂਜੀ।
ਫੱਟੇ ਦਾ ਕੰਮ ਆਏਂ ਹੁੰਦਾ, ਮੈਂ ਪਹਿਲੇ ਦਿਨੋਂ ਵੀ ਨਾਲ ਆ ਤਾਂ ਚਲੋ ਆਪਣਾ ਸ਼ੌਂਕ ਆ ਹਨਾ ਪੋਡਕਾਸਟ ਵਾਲਾ, ਪਰ ਇੱਕ ਇਹ ਚੀਜ਼ ਆ ਗਈ ਵੀ ਜੇ ਮੈਂ ਦੇਖਿਆ ਗਾ ਵੀ ਜਿਹੜਾ ਬੰਦਾ ਫੱਟਾ ਕਰਨ ਲੱਗ ਜਾਂਦਾ, ਠੀਕ ਆ, ਸਾਰੇ ਡਰਾਈਵ ਰੀਫਰਾਂ ਵਾਲੇ ਵਧੀਆ, ਪਰ ਫੱਟੇ ਦਾ ਕੰਮ ਮੈਨੂੰ ਬੜਾ ਸਵਾਦ ਦਿੰਦਾ। ਮੈਨੂੰ ਐਂ ਹੁੰਦਾ ਯਾਰ ਵੀ ਬੜਾ ਵਧੀਆ ਲੱਗਦਾ, ਆਪਦੇ ਮਨ ਨੂੰ ਸਕੂਨ ਮਿਲਦਾ ਮੈਨੂੰ ਫੱਟੇ ਦਾ ਕੰਮ ਕਰਕੇ।
ਫੱਟੇ ਦਾ ਕੰਮ ਆਏਂ ਆ ਵੀਰੇ, ਫੱਟੇ ਦਾ ਇੱਕ ਕਰੇਜ਼ ਜਿਹਾ ਹੁੰਦਾ। ਨਵਾਂ ਆਇਆ ਲੋਡ ਵੀ ਕਿਵੇਂ ਹੋਊਗਾ, ਬੰਨ੍ਹਣਾ, ਖੋਲ੍ਹਣਾ, ਹਨਾ, ਆਪਾਂ ਇਹ ਚੀਜ਼ਾਂ ਮੈਂ ਜੁੜਿਆ ਹੋਇਆ ਸ਼ੁਰੂ ਤੋਂ ਪ੍ਰੈਕਟਿਸ ਨਾਲ, ਹਨਾ।
ਬਿਲਕੁਲ।
ਆਪਾਂ ਨੂੰ ਕੋਈ ਔਖਾ ਨਹੀਂ ਸੀ ਲੱਗਦਾ। ਆਮ ਬੰਦਿਆਂ ਨੂੰ ਇਹ ਚੀਜ਼ ਔਖੀ ਲੱਗਦੀ ਆ ਵੀ ਟਾਰਪਾਂ ਪਾ ਲਓ ਜਾਂ ਲੋਡ ਬੰਨ੍ਹ ਲਓ, ਆਪਾਂ ਨੂੰ ਇਹ ਚੀਜ਼ ਨਹੀਂ ਲੱਗਦੀ ਸੀ।
ਮੈਂ ਅੱਗੇ ਵੀਰੇ ਨਾਲ ਗੱਲ ਕਰਦਾ ਸੀਗਾ ਵੀ ਵੀਰੇ ਨਾਲ ਮੈਂ ਕਹਿਣਾ ਵੀ ਬਾਈ ਜਿੱਦਾਂ ਵੀ ਜਿਹੜਾ ਫੱਟੇ ਦਾ ਕੰਮ ਆ ਨਾ, ਮੈਨੂੰ ਤਾਂ ਵਧੀਆ ਲੱਗਦਾ ਵੀ ਇੱਕ ਤਾਂ ਹੁੰਦਾ ਗਾ ਵੀ ਐਵਰੀ ਡੇ ਤੁਸੀਂ ਇੱਕ ਜਗ੍ਹਾ ਹੀ ਜਾਣਾ, ਪਰ ਮੈਂ ਰੋਜ਼ ਨਵੀਂ ਜਗ੍ਹਾ ਤੇ ਜਾਣਾ, ਮੈਨੂੰ ਇਹ ਹੁੰਦਾ ਗਾ ਵੀ ਨਵੀਂ ਜਗ੍ਹਾ ਤੇ ਜਾ ਕੇ ਉਹ ਚੀਜ਼ਾਂ ਨੂੰ ਦੇਖਣਾ, ਦੇਖਣਾ। ਮੈਂ ਕੋਈ ਵੀ ਅਮਰੀਕਾ ਦਾ, ਕੋਈ ਵੀ ਕੈਨੇਡਾ ਦਾ ਕੋਨਾ ਨਹੀਂ ਛੱਡਿਆ। ਤੁਰੇ ਫਿਰਦਿਆਂ ਬੜਾ ਵਧੀਆ ਲੱਗਦਾ, ਮਨ ਨੂੰ ਸਕੂਨ ਮਿਲਦਾ ਮੈਨੂੰ ਰੋਜ਼ ਨਵੀਆਂ ਚੀਜ਼ਾਂ। ਮੈਂ ਜਿਹੜੇ ਨਵੇਂ ਮੁੰਡੇ ਉਹਨਾਂ ਨੂੰ ਵੀ ਕਹਿੰਦਾ, ਵਿੱਚ ਹੈਗੇ ਆ ਮੇਰੇ ਨਾਲ ਵੀ ਐਤਕੀਂ ਬਾਈ ਗਏ ਸੀਗੇ, ਉਹਨਾਂ ਨੂੰ ਮੈਂ ਹੱਸਦਾ ਹੁੰਦਾ, ਮੈਂ ਕਿਹਾ ਯਾਰ ਬਾਈ ਤੁਸੀਂ ਨਾ ਉਹ ਨਾ ਕਰਿਆ ਕਰੋ, ਜਿਵੇਂ ਨਾ ਬਾਈ ਵਰਗੇ ਖਿਝ ਜਾਂਦੇ ਆ ਕੰਮਾਂ ਧੰਦਿਆਂ ਤੋਂ। ਮੈਂ ਕਿਹਾ ਬਾਈ ਕੰਮਾਂ ਤੋਂ ਖਿਝਿਆ ਨਾ ਕਰੋ, ਆਰਾਮਦਾਰੀ ਨਾਲ ਇਹਨੂੰ ਕੰਮ ਨੂੰ ਆਪਦੇ ਨੂੰ ਨਾ ਵੀ ਸ਼ੌਂਕ ਨਾਲ ਕੰਮ ਕਰਿਆ ਕਰੋ, ਤੁਸੀਂ ਦੇਖਿਓ ਕਿੰਨੀ ਬਰਕਤ ਮਿਲਦੀ ਹੈ, ਵਧੀਆ ਰਹਿੰਦਾ ਬੰਦਾ, ਹਨਾ।
ਤੇ ਬਾਈ, ਜਿਵੇਂ ਮੰਨ ਲਓ ਜਿਹੜੀ ਕੰਪਨੀ ਨਾਲ ਤੁਸੀਂ, ਉਹ ਬਾਈ ਤਾਂ ਫਿਰ ਇੰਡੀਆ ਚਲੇ ਗਿਆ ਬਾਅਦ ਚ, ਟਰੱਕ ਚਲਾਇਆ ਕਿ ਇਹ ਤੋਂ ਬਾਅਦ ਚ ਚਲਾਇਆ ਹੀ ਨਹੀਂ ਤੁਸੀਂ?
ਨਹੀਂ, ਉਦੋਂ ਬਾਅਦ ਥੋੜਾ ਕੁ ਟਾਈਮ ਚਲਾਇਆ। ਅੱਛਾ। ਫਿਰ ਉਦੋਂ ਮਤਲਬ ਦੋ ਚਾਰ ਗੇੜ ਲਾਏ ਹੋਣਗੇ, ਮਨ ਜਿਹਾ ਹੀ ਨਹੀਂ ਮੰਨਿਆ ਹਨਾ। ਹਾਂ। ਫਿਰ ਮੈਂ ਸੋਚਿਆ ਵੀ ਆਪ ਕੰਮ ਚੇਂਜ ਹੀ ਕਰਿਆ ਜਾਵੇ। ਠੀਕ। ਮੈਂ ਇੱਧਰ ਆ ਗਿਆ, ਉਹ ਇੰਡੀਆ।
ਇੱਧਰ ਆਹ ਕੰਮ ਰੂਫ ਵਾਲੇ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਇਹ ਤਾਂ ਬਈ 3 ਸਾਲ ਹੋ ਗਏ ਮੈਨੂੰ।
3 ਸਾਲ ਹੋ ਗਏ, ਹੈਂ। ਯਾਰ, ਇੱਥੇ ਹੁਣ ਜਿਵੇਂ ਚੱਲੀ ਜਾਂਦਾ ਰਹਿੰਦਾ ਗਾ, ਮੈਂ ਕਈ ਵਾਰ ਵੀਡੀਓ ਦੇਖਦਾ ਗਾ ਕਬੱਡੀ ਦੇ ਵਿੱਚ ਇਦਾਂ ਹੋ ਗਿਆ, ਉਦਾਂ ਹੋ ਗਿਆ, ਵੀ ਕੀ ਲੱਗਦਾ ਤੁਹਾਨੂੰ ਵੀ ਕੀ ਕਹਿੰਦੇ ਆ ਇਹ ਚੀਜ਼ਾਂ ਨੂੰ?
ਨਹੀਂ ਬਈ, ਉਹ ਤਾਂ ਜਿੰਨੇ ਮੂੰਹ ਉਨੀਆਂ ਗੱਲਾਂ ਹਨਾ। ਹਾਂ। ਚੱਲੀ ਜਾਣਾ, ਜਿੱਥੇ ਚੰਗਾ ਏ ਉੱਥੇ ਮਾੜਾ ਵੀ ਹੋਊਗਾ, ਜਿੱਥੇ ਧੁੱਪ ਆ ਉੱਥੇ ਛਾਂ ਵੀ ਹੋਊਗੀ। ਹਾਂ। ਪਰ ਆਪਾਂ ਨੂੰ ਤਾਂ ਇੱਦਾਂ ਦਾ ਇੱਥੇ ਵੀ ਤੁਹਾਨੂੰ ਪਤਾ ਇੱਥੇ ਹਰ ਐਵਰੀ ਈਅਰ ਆਪਾਂ ਖੇਡਦੇ ਆ। ਹਾਂ। ਵਿਨੀਪੈਗ ਜਿੰਨੇ ਕੁ ਮੇਲੇ ਹੁੰਦੇ ਆ, ਹਾਂ, ਤੇ ਅਲਬਰਟਾ ਜੋ ਹੁੰਦੇ ਆ ਉੱਥੇ ਖੇਡੀਦੇ ਆ ਹਨਾ। ਹਾਂ। ਜਿਹੜੇ ਭਾਰੇ ਮੇਲੇ ਆ, ਹੁਣ ਇੰਡੀਆ ਤੋਂ ਪਲੇਅਰ ਆਉਂਦੇ ਆ, ਉਹ ਫਿਰ ਏ ਕਲਾਸ ਹੋ ਜਾਂਦੇ ਆ। ਜਿੰਨੇ ਕੁ ਬੀ ਕਲਾਸ ਮੇਲੇ ਅਸੀਂ ਖੇਡਦੇ ਆ ਹਨਾ। ਹਾਂ। ਉਹ ਵੀ ਚੱਲੀਆਂ, ਸਾਨੂੰ ਤਾਂ ਕੋਈ ਇੰਡੀਆ ਜਾ ਕੇ ਖੇਡੀਦਾ।
ਹਾਂ, ਨਹੀਂ, ਨਹੀਂ, ਇਹ ਤਾਂ ਹੈਗਾ। ਨਹੀਂ, ਜਿੱਦਾਂ ਵੀ ਆਪਣੇ ਕਹਿੰਦੇ ਨਾ ਕਿ ਵੀ ਹੁਣ ਥੋੜਾ ਗੈਂਗਸਟਰ ਰਲ ਗਏ ਜੀ, ਐਂ ਹੋ ਗਿਆ ਜੀ, ਫਲਾਨਾ ਹੋ ਗਿਆ ਜੀ, ਉਹ ਤਾਂ ਯਾਰ ਮੈਂ ਕਹਿੰਦਾ ਵੀ ਗੱਲਾਂ ਬਾਤਾਂ ਹੀ ਆ, ਵੀ ਥੋੜਾ ਬਹੁਤਾ ਚੱਲਦਾ ਵੀ ਹੋਊਗਾ, ਚਲੋ ਮਾੜਾ ਮੋਟਾ।
ਹਾਂ, ਉਹ ਤਾਂ ਵੀਰੇ ਹੁੰਦਾ ਹੀ ਆ ਜਿੱਥੇ ਹਨਾ। ਹਾਂ। ਪਹਿਲਾਂ ਹੀ ਆਪਾਂ ਗੱਲ ਕਰਕੇ ਹਟੇ ਆ, ਪਰ ਨਹੀਂ, ਇੰਨਾ ਕੋਈ ਚੱਕਰ ਨਹੀਂ ਗਾ। ਆਪਾਂ ਪਿੰਡ ਵੀ ਆਏ ਮੇਲੇ ਕਰਾਉਂਦੇ ਆ ਅਸੀਂ। ਹਾਂ। ਜਿੰਨੇ ਕੁ ਆਪਦੇ ਲੈਵਲ ਜੇ ਦੇ, ਹਾਂ, ਜਿੰਨੇ ਕੁ ਅਸੀਂ ਬੰਦੇ ਇੱਥੇ ਜੁੜੇ ਆ, ਸਾਡੇ ਆਪਣੀ ਕਲੱਬ ਆ ਵਿਨੀਪੈਗ, ਹਾਂ, ਬਲੇਜ਼ਰ ਕਿੰਗ ਕਬੱਡੀ ਕਲੱਬ ਵਿਨੀਪੈਗ।
ਨਹੀਂ, ਮੈਂ ਤੁਹਾਡੀਆਂ ਫੋਟੋਆਂ ਫਾਟੋਆਂ ਦੇਖਦਾ ਹੁੰਦਾ, ਤੁਹਾਡਾ ਜਿਵੇਂ ਸਰਕਲ ਜਿਹਾ ਬਹੁਤ ਵੱਡਾ ਹੈਗਾ, ਯਾਰ ਦੋਸਤ ਬਾਹਲੇ ਜ਼ਿਆਦੇ ਹੈਗੇ ਵੀ ਇਦਾਂ ਦੇ ਹਨਾ। ਅੱਜ ਦੇ ਟਾਈਮ 'ਚ ਨਹੀਂ ਬਣਦੇ ਕਿਸੇ ਤੋਂ ਇੰਨੇ ਯਾਰ ਦੋਸਤ, ਕਿਉਂਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਬਾਹਲੇ ਜਾਣੇ ਜਾਂ ਇੱਥੇ ਮੈਂ ਦੇਖਦਾ ਹੁੰਦਾ ਹੈਗਾ। ਤੇ ਪਰ ਤੁਹਾਡਾ ਮੈਂ ਦੇਖਦਾ ਹੁੰਦਾ ਗਰੁੱਪ ਜਿਹਾ ਬਹੁਤ ਵਧੀਆ ਗਰੁੱਪ।
ਨਹੀਂ, ਨਹੀਂ, ਵਧੀਆ ਬਾਬੇ ਦੀ ਕਿਰਪਾ ਨਾਲ ਬਈ।
ਤੇ ਜਿਵੇਂ ਹੁਣ ਮੰਨ ਲਓ ਵੀ ਤੁਸੀਂ ਜੇ ਕੱਲ੍ਹ ਨੂੰ ਤੁਹਾਨੂੰ ਵੀ ਇਹ ਚੀਜ਼ਾਂ ਟਰੱਕਿੰਗ ਵਗੈਰਾ ਫੇਰ ਦੁਬਾਰਾ ਕਰਨੀ ਪੈਗੀ, ਵੀ ਮੰਨ ਲਓ ਵੀ ਵਿੱਚ ਵਿੱਚ ਪਾਰਟ ਟਾਈਮ, ਵੀ ਕੋਈ ਚੱਕਰ ਨਹੀਂ ਹੈਗਾ ਗਾ, ਵੀ ਤਿਆਰ ਹੀ ਹੈਗੇ, ਵੀ ਐਡੀ ਕੋਈ ਗੱਲ ਹੀ ਨਹੀਂ ਹੈਗੀ।
ਹਾਂ, ਨਹੀਂ, ਨਹੀਂ, ਐਵੇਂ ਦਾ ਕੋਈ ਚੱਕਰ ਨਹੀਂ ਬਾਈ। ਹਾਂ। ਪਹਿਲੀ ਗੱਲ ਬਾਬਾ ਆਪਣਾ ਕੰਮ ਇੱਧਰ ਹੀ ਘੈਂਟ ਆ ਹੁਣ। ਹਾਂ। ਤੇ ਆਪਾਂ ਨੂੰ ਥੋੜਾ ਜਿਹਾ ਸਬਰ ਵੀ ਆ।
ਹਾਂ, ਇਹਦੇ 'ਚ ਜਿਵੇਂ ਪੁਰਾਣੇ ਘਰਾਂ ਦੀਆਂ ਜ਼ਿਆਦਾ ਕਿ ਨਵੇਂ ਨੁਵਿਆਂ ਦੀਆਂ ਵੀ ਲਾਉਂਦੇ ਹੋ ਤੁਸੀਂ?
ਪੁਰਾਣੇ ਘਰਾਂ ਦੀਆਂ ਥੋੜਾ ਜ਼ਿਆਦਾ ਕਰਕੇ ਖੁਸ਼ ਆ ਮੈਂ। ਹਾਂ। ਵੀ ਉਹ ਤੇ ਮਨੀ ਹੋਲਡ ਨਹੀਂ ਹੁੰਦੀ, ਰਾਈਟ, ਪੈਸੇ। ਹਾਂ। ਨਵੇਂ ਥੋੜਾ ਜਿਹਾ ਵੇਟ ਕਰਨੀ ਪੈਂਦੀ।
ਵੇਟ ਕਰਨੀ।
ਪਰ ਨਵਿਆਂ ਦੀਆਂ ਵੀ ਕਰੀ ਜਾਈਦੀਆਂ।
ਠੀਕ ਹੈ।
ਜ਼ਿਆਦਾ ਮੈਂ ਪੁਰਾਣੇ ਦੀ ਕਰਦਾ।
ਉਹ ਜਿਵੇਂ ਚੁਆਇਸ ਵੀ ਜਿਹੜੀ ਹੁੰਦੀ ਹੈਗੀ, ਚੁਆਇਸ ਅਗਲੇ ਦੀ ਹੁੰਦੀ ਆ, ਕਲਰ ਕੁਲਰ ਜੇ ਚੇਂਜ ਕਰਕੇ ਹਨਾ, ਵੀ ਕਿੱਦਾਂ ਦੀ ਛੱਤ ਛੁੱਤ ਪਾਉਣੀ ਆ ਉਹਨਾਂ ਦੀ, ਤੁਸੀਂ ਸਾਰਾ ਕੁਝ ਹੀ ਤੁਹਾਡਾ ਹੀ ਆਉਂਦਾ ਅਰੇਂਜਮੈਂਟ ਜਾਂ ਵੀ ਸਿੰਗਲਾਂ ਸੁੰਗਲਾਂ ਲਿਆ ਕੇ ਦੇਣੀਆਂ?
ਨਹੀਂ, ਨਹੀਂ ਵੀਰੇ, ਆਪਣਾ ਹੀ ਹੁੰਦਾ, with labour, with material.
Material, ਠੀਕ ਆ, ਸਾਰਾ ਕੁਝ ਵਧੀਆ, ਜਾਣੀ ਕਿ ਵਧੀਆ ਕੁਆਲਿਟੀ ਦਾ ਸਮਾਨ ਲਿਆ ਕੇ ਪਾ ਕੇ ਸਾਰਾ ਕੁਝ ਹਨਾ। ਨਹੀਂ, ਸਹੀ ਗੱਲ ਆ ਬਾਈ। ਤੇ ਜਿਵੇਂ ਮੰਨ ਲਓ ਹੁਣ ਇਹ ਆ ਹੁੰਦਾ ਗਾ ਵੀ ਤੁਹਾਡੇ ਨਾਲ ਬੰਦੇ ਜਿਹੜੇ ਆਪਦੇ ਘਰ ਦੇ ਹੀ ਆ ਜਾਂ ਵੀ ਯਾਰ ਦੋਸਤ ਆ ਜਾਂ ਕੋਈ ਬਾਹਰ ਹੀ ਆ, ਵੀ ਜਿਵੇਂ ਆਪਦੇ ਘਰ ਦੇ ਘਰ ਦੇ, ਜਿਵੇਂ ਆਪਣਾ ਸਰਕਲ ਜਿਹਾ ਹੁੰਦਾ?
ਹੈ ਤਾਂ ਮੁੰਡੇ ਵੀਰੇ ਆਈਂ ਆ ਕੰਮ ਵਾਲੇ ਹਨਾ ਵੀਰੇ। ਹਾਂ। ਆਪਾਂ ਭਰਾਵਾਂ ਵਾਂਗੂ ਹੀ ਰਹਿੰਦੇ ਆ ਤੇ ਉਹ ਵੀ ਆਪਣਾ ਭਰਾਵਾਂ ਵਾਂਗੂ ਹੀ ਰਹਿੰਦੇ ਆ।
ਠੀਕ ਆ।
ਹਾਂ।
ਵੀ ਉਹ ਜਾਣੀ ਕਿ ਆਪਦੇ ਬੰਦੇ ਹੀ ਹੈਗੇ, ਵੀ ਕੋਈ ਚੱਕਰ ਹੀ ਨਹੀਂਗਾ, ਵੀ ਵਧੀਆ ਸਾਰਾ ਸਿਸਟਮ ਆ। ਉਹ ਐਂ ਹੁੰਦਾ ਨਾ, ਟੀਮ ਵਰਕ ਦੇ ਵਿੱਚ ਸਾਰਿਆਂ ਦੀ ਸੋਚ ਮਿਲਦੀ, ਇੱਕੋ ਜਿਹੇ ਸਾਰੇ ਜਾਣੇ ਆ, ਫੇਰ ਹੀ ਵਧੀਆ ਸਵਾਦ ਆਉਂਦਾ ਹੈਗਾ।
ਤੇ ਹੁਣ ਫੇਰ ਆਪਾਂ ਉੱਧਰ ਹੀ ਚੱਲਦੇ ਆਂ ਕਬੱਡੀ ਵੱਲੀ ਨੂੰ, ਆਪਾਂ ਥੋੜ੍ਹੇ ਜਿਹੇ ਐਂ ਹੋ ਜਾਂਦੀਆਂ ਚੀਜ਼ਾਂ ਜੀ, ਹਨਾ।
ਹਾਂਜੀ, ਹਾਂਜੀ।
ਕਬੱਡੀ ਦੇ ਵਿੱਚ ਯਾਰ ਬਾਈ, ਜਿਵੇਂ ਮੰਨ ਲਓ ਤੁਸੀਂ ਹੁਣ ਖੇਡਦੇ ਆ, ਹੁਣ ਤਾਂ ਅੱਗੇ ਨਾਲੋਂ ਤਾਂ ਬਹੁਤ ਫਰਕ ਪਿਆ ਵਾ ਇਨਾਮਾਂ ਨੂਮਾਂ ਦਾ। ਅੱਗੇ ਜਾਣੀ ਕਿ ਜਿਹੜੀ ਕਬੱਡੀ ਹੁੰਦੀ ਸੀਗੀ ਵੀ ਬਾਹਲੇ ਛੋਟੇ ਲੈਵਲ ਤੇ ਰਹਿੰਦੀ ਸੀਗੀ ਵੀ ਜਾਣੀ ਹਨਾ, ਚਲੋ ਵੀ ਟੂਰਨਾਮੈਂਟ ਦੇ ਲੱਖ, 1.25 ਲੱਖ, ਹੁਣ ਤਾਂ ਮੈਨੂੰ ਲੱਗਦਾ ਕਰੋੜਾਂ 'ਚ ਗਿਣੀ ਚਲੀ ਗਈ ਹਨਾ। ਹੁਣ ਤੁਸੀਂ ਕਿੱਥੇ ਕਿੱਥੇ ਖੇਡ ਕੇ ਆਏ ਟੂਰਨਾਮੈਂਟ ਜਿਹੜੇ ਖੇਡ ਕੇ ਆਏ?
ਹੁਣ ਤਾਂ ਵੀਰੇ ਖੇਡੀ ਗਏ ਆ, ਹੁਣ ਆਹ ਜਦੋਂ 2 ਕੁ ਸਾਲ ਹੋ ਗਏ, ਹੁਣ ਆਪਣੇ ਪਿੰਡ ਦੀ ਟੀਮ ਵਧੀਆ ਥਰਾਜ ਦੀ।
ਅੱਛਾ। ਅੱਛਾ, ਆਪਦੇ ਪਿੰਡ ਦੀ ਬਣ ਗਈ ਹੁਣ।
ਹਾਂਜੀ, ਦੋ ਵਧੀਆ ਤਿੰਨ ਰੇਡਰ ਆ ਹੁਣ।
ਸਟਾਰਟਿੰਗ ਪਹਿਲਾਂ ਤੁਸੀਂ ਨੰਗਲ ਤੋਂ ਖੇਡਦੇ ਸੀ?
ਨੰਗਲ ਦੀ ਕਰੀ, ਉੱਥੇ ਰਹਿੰਦਾ ਉੱਥੇ ਕਰਕੇ, ਉੱਥੋਂ ਦੀ ਖੇਡਦਾ ਸੀ। ਫਿਰ ਉੱਥੋਂ ਦੇ ਸਾਰੇ ਮੁੰਡੇ ਅਸੀਂ ਸੈੱਟ ਹੋ ਗਏ, ਬਾਹਰ ਬੂਹਰ ਆ ਗਏ।
ਹਾਂ।
ਫਿਰ ਹੁਣ ਜਦੋਂ ਜਾਈਦਾ, ਹੁਣ ਆਪਣੇ ਪਿੰਡ ਦੀ ਟੀਮ ਵਧੀਆ ਉੱਠੀ ਵੀ ਆ, ਵਧੀਆ ਮੁੰਡੇ ਆ।
ਠੀਕ।
ਹੁਣ ਉਹਨਾਂ ਨਾਲ ਮੈਚ ਮੂਚ ਖੇਡ ਲਈਦੇ ਆ।
ਹੁਣ ਕੋਈ ਬਾਹਰਲਾ ਨਹੀਂ, ਤੁਹਾਡੇ ਪਿੰਡ ਦੇ ਥਰਾਜ ਦੇ ਬੰਦੇ ਹੀ ਆ ਸਾਰੇ?
ਹੁਣ ਥਰਾਜ ਦੇ, ਹਾਂਜੀ, ਖੇਡਦੇ।
ਠੀਕ ਆ, ਥਰਾਜ ਦੇ ਹੀ ਆ।
ਜੇ ਕੋਈ ਬਾਹਰੋਂ ਆਉਂਦਾ, ਇੱਕ ਦੋ ਪਲੇਅਰ ਖੜਾ ਲਈਦੇ ਆ, ਜਿੱਦਾਂ ਮੇਰੇ।
ਤੇ ਇਕੱਲੇ ਪੰਜਾਬ ਪੰਜਾਬ 'ਚ ਹੀ ਖੇਡਦੇ ਆ ਕਿ ਬਾਹਰ ਵੀ?
ਨਹੀਂ ਵੀਰੇ, ਸਾਰੇ ਪੰਜਾਬ, ਰਾਜਸਥਾਨ, ਹਰਿਆਣਾ।
ਜਿੱਥੇ ਵੀ ਜਾਣੀ ਕਿ ਟੂਰਨਾਮੈਂਟ, ਇਹਦੇ 'ਚ ਇਨਵਾਈਟ ਵਗੈਰਾ ਵੀ ਕਰਦੇ ਵੀ ਫਲਾਨੀ ਟੀਮ ਆਉਣੀ ਚਾਹੀਦੀ ਹੈ ਨਾ, ਆਪਾਂ ਨੂੰ ਇੱਧਰ ਦੀ ਟੀਮ ਆਉਣੀ ਚਾਹੀਦੀ ਹੈ ਨਾ।
ਹੁਣ ਤਾਂ ਇਹ ਚੀਜ਼ ਹੈਗੀ ਆ ਵੀਰੇ, ਪਹਿਲਾਂ ਖੇਡਦੇ ਸੀ, ਪਹਿਲਾਂ ਤਾਂ ਆਪ ਜਾਂਦੇ ਸੀ।
ਨਹੀਂ, ਉਹ ਤਾਂ ਫਿਰ ਕੋਈ ਵੀ ਬੰਦਾ ਜ਼ੀਰੋ ਤੋਂ ਹੀ ਜਾਂਦਾ ਹਨਾ, ਵੀ ਉਦੋਂ ਬੰਦੇ ਨੂੰ ਆਂਦਾ ਵੀ ਆਪ ਅੱਗੇ ਹੋਵਾਂਗੇ ਆਪਾਂ, ਕੋਈ ਵੀ ਕੰਮ ਆ, ਤੁਹਾਨੂੰ ਅੱਗੇ ਜੇ ਤੁਸੀਂ ਆਪਦੇ ਕੰਮ ਨੂੰ ਤੁਸੀਂ ਲੈ ਕੇ ਨਾ ਤੁਰੋਗੇ, ਆਪ ਨੂੰ ਵੀ ਥੋੜ੍ਹਾ ਜਿਹਾ ਖਿੱਚਣਾ ਪੈਂਦਾ ਕੰਮ, ਫੇਰ ਜਾ ਕੇ ਕਹਾਣੀ ਲੋਟ ਆਉਂਦੀ ਆ। ਫੇਰ ਜਦੋਂ ਹਾਂ ਤੁਹਾਡਾ ਨਾਮ ਬਣ ਜਾਂਦਾ, ਸਾਰਾ ਕੁਝ ਹੋ ਜਾਂਦਾ, ਫਿਰ ਤੁਹਾਨੂੰ ਆਪਣੇ ਆਪ ਸੱਦੇ ਆਉਣ ਲੱਗ ਜਾਂਦੇ ਆ ਨਾ। ਅੱਛਾ, ਰਾਜਸਥਾਨ ਐਤਕੀਂ ਖੇਡ ਕੇ ਆਏ ਪੂਰਾ ਐਤਕੀਂ ਵੀ, ਹਨਾ?
ਚੱਲੀ ਜਾਂਦੇ ਆ।
ਸਹੀ ਆ, ਸਹੀ ਆ, ਨਹੀਂ ਨਹੀਂ, ਵਧੀਆ ਚੀਜ਼ ਆ ਗਈ ਬਾਈ। ਤੇ ਕਲੀਨ ਅਪ ਦਾ ਜਿਵੇਂ ਸਟਾਰਟਿੰਗ ਤੇ ਕੀਤਾ ਸੀ, ਤੁਸੀਂ ਆਪ ਠੇਕੇ ਲੈਂਦੇ ਸੀ ਕਿ ਕਿਸੇ ਦੇ ਅੰਡਰ ਕੰਮ ਕਰਦੇ?
ਨਹੀਂ ਨਹੀਂ, ਆਪਣੇ ਤੇ ਵੀਰੇ ਪੋਲੋ ਪਾਰਕ ਗੋਰਿਆਂ ਦੀ ਕੰਪਨੀ ਸੀ ਅਲਪਾਈਨ।
ਓਕੇ।
ਤੇ ਜਿੰਨਾ ਸਾਰਾ ਪੋਲੋ ਪਾਰਕ ਸੀ, ਉਹ ਅਸੀਂ ਕਰਦੇ, ਪੰਜ ਛੇ ਸੱਤ ਜਣੇ ਸੀਗੇ ਅਸੀਂ।
ਸਹੀ ਆ, ਸਹੀ।
ਮਤਲਬ ਟੀਮ ਆਏ ਸੀਗੇ, ਉਹ ਗੋਰਿਆਂ ਦੇ ਕੰਮ ਕਰਦੇ।
ਕਿੰਨਾ ਟਾਈਮ ਕੀਤਾ ਉਹ ਬਾਈ?
1.5 ਕੁ ਸਾਲ ਕੀਤਾ ਵੀਰੇ।
1.5 ਸਾਲ। ਨਹੀਂ ਨਹੀਂ ਬਾਈ, ਸਾਰੇ ਜ਼ੀਰੋ ਤੋਂ ਸਟਾਰਟ ਹੋ ਕੇ ਇੱਥੋਂ ਤੱਕ ਆਉਂਦੇ ਆ ਤੇ ਹੁਣ ਪ੍ਰਮਾਤਮਾ ਨੇ ਵਧੀਆ ਖਿੱਚਿਆ ਵਾ ਕੰਮ ਕਿ ਨਹੀਂ, ਵਧੀਆ ਚੱਲੀ ਜਾਂਦਾ ਤੁਹਾਡਾ ਕੰਮ ਧੰਦਾ। ਤੇ ਦੂਜਾ ਕੀ ਕਹਿੰਦੇ, ਹੁਣ ਬੇਬੇ ਬਾਪੂ ਨਾਲ ਆ ਗਏ ਇੱਥੇ ਫਿਰ ਨਾਲ ਤੁਹਾਡੇ ਕਿ ਅਜੇ ਇੰਡੀਆ ਹੀ?
ਨਹੀਂ, ਬੇਬੇ ਬਾਪੂ ਇੰਡੀਆ ਬਈ, ਉੱਥੇ ਕੰਮ ਕੁੰਮ ਕਰਨੇ ਸੀ ਉਹਨਾਂ ਥੋੜ੍ਹੇ।
ਹਾਂ। ਤੇ ਬਜ਼ੁਰਗਾਂ ਦਾ ਮੈਨੂੰ ਲੱਗਦਾ ਇੱਥੇ ਥੋੜ੍ਹਾ ਔਖਾ ਵੀ ਹੋ ਜਾਂਦਾ, ਦਿਲ ਘੱਟ ਲੱਗਦਾ ਇੱਥੇ।
ਹਾਂ, ਉਹਨਾਂ ਨੂੰ ਮੈਂ ਕਹਿੰਦਾ ਨਹੀਂ ਵੀਰੇ, ਅਸੀਂ ਆਪ ਹੀ ਨਹੀਂ ਰਹਿੰਦੇ ਪਹਿਲੀ ਗੱਲ ਤਾਂ, ਹਨਾ।
ਇਹ ਵੀ ਗੱਲ
ਫਿਰ ਉਹ ਅਸੀਂ 9 ਕੁ ਮਹੀਨੇ ਰਹਿੰਦੇ ਇੱਥੇ, ਉਹ 6 ਕੁ ਮਹੀਨੇ ਰਹਿੰਦੇ ਇੱਥੇ।
ਹਾਂ, ਤੇ ਇੱਕ ਜਿਵੇਂ ਮੈਂ ਤੁਹਾਨੂੰ ਇਹ ਪੁੱਛੂੰ ਵੀ ਤੁਸੀਂ ਹਰੇਕ ਸਾਲ ਜਾਂਦੇ ਆ 3 ਮਹੀਨੇ, 3 ਮਹੀਨੇ ਜਾਣ ਤੋਂ ਬਾਅਦ ਤੁਹਾਨੂੰ ਕਿੱਦਾਂ ਵੀ ਲੱਗਦਾ ਵੀ ਕੀ ਡਿਸੀਜਨ ਆ ਵੀ ਤੁਸੀਂ ਹੁਣ ਪੰਜਾਬ ਦੇ ਹਾਲਾਤ ਵੀ ਦੇਖ ਕੇ ਆਉਂਦੇ ਹਰੇਕ ਵਾਰੀ, ਕੀ ਲੱਗਦਾ ਤੁਹਾਨੂੰ ਉੱਥੇ ਦਾ?
ਡਿਸੀਜਨ ਤਾਂ ਵੀਰੇ ਆਏਂ ਆ ਵੀ ਪੰਜਾਬ ਦੇ ਹਾਲਾਤ ਵਧੀਆ ਹੀ ਆ। ਹਾਂ। ਹਨਾ, ਜੇ ਉਹ ਇੱਥੇ ਬੈਠੇ ਬੰਦੇ ਦੇਖੀ ਜਾਂਦੇ ਆ, ਜਿਹੜੇ ਨਹੀਂ ਜਾਂਦੇ, ਖਾਸ ਕਰਕੇ ਉਹ ਸੋਸ਼ਲ ਮੀਡੀਆ ਥਰੂ ਦੇਖੀ ਜਾਂਦੇ ਆ, ਕਿਉਂਕਿ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਨੇ ਮਾੜੀ ਖਬਰ ਹੀ ਫੈਲਾਉਣੀ ਆ। ਤੇ ਇੱਥੇ ਜਿਹੜੇ ਨਹੀਂ ਜਾਂਦੇ, ਉਹਨਾਂ ਨੂੰ ਐਂ ਲੱਗਦਾ ਵੀ ਉੱਥੇ ਸਾਰੇ ਕਿਤੇ ਐਂ ਹੋਈ ਜਾਂਦਾ, ਹਨਾ। ਨੈਗੇਟਿਵ ਪੋਜ਼ਿਟਿਵ ਤਾਂ ਹਰ ਜਗ੍ਹਾ ਹੀ ਹੁੰਦਾ।
ਉਹ ਤਾਂ ਹੈਗਾ ਹੀ ਆ ਬਾਈ ਇੱਥੇ।
ਉੱਥੇ ਇਨ ਫਿਊਚਰ ਮੇਰੀ ਤਾਂ ਆਪਦੀ ਵੀ ਇਹੀ ਪਲੈਨਿੰਗ ਆ, ਬਾਬਾ ਸੁੱਖ ਰੱਖੇ, ਥੋੜ੍ਹਾ ਕੁ ਟਾਈਮ ਠੀਕ ਆ, ਚੱਲੀ ਜਾਂਦਾ, ਜਿਵੇਂ ਜਾਂਦੇ ਆ ਐਵਰੀ ਈਅਰ, ਵੀ ਉੱਥੇ ਹੀ ਸੈਟਲ ਹੋਣ ਦਾ ਇਰਾਦਾ। ਤੇ ਬਾਕੀ ਅਗਲੇ ਦੇ ਡਿਸੀਜਨ ਤੇ ਆ। ਮਾੜੇ ਤਾਂ ਆਪਾਂ ਇਹਨੂੰ ਕੈਨੇਡਾ ਨੂੰ ਵੀ ਨਹੀਂ ਮਾੜੇ ਕਹਿ ਸਕਦੇ, ਕਿਉਂਕਿ ਇਹਨੇ ਪੈਰ ਆਪਣੇ ਕੈਨੇਡਾ ਐਵੇਂ ਆਪਾਂ ਕਹੀਏ, ਉੱਥੋਂ ਜੇ ਆਪਾਂ ਨੂੰ ਚੰਗਾ ਸੀ ਤਾਂ ਹੀ ਇੱਥੇ ਆਏ ਆ, ਹਨਾ।
ਨੇ ਲਵਾਏ, ਬਿਲਕੁਲ।
ਤੇ ਆਏ ਵੀ ਆਪਾਂ ਸਾਰੇ ਪਤਾ ਹੀ ਆ ਵੀ ਪੈਸੇ ਲਈ ਹੀ ਆਏ ਆ, ਹਨਾ।
ਬਿਲਕੁਲ, ਬਿਲਕੁਲ।
ਤੇ ਜਿਹੜਾ ਸਰਦਾ ਏ, ਉਹਨੂੰ ਡਿਸੀਜਨ ਲੈਣਾ ਚਾਹੀਦਾ।
ਤੁਸੀਂ ਆਫ ਕੈਮਰਾ ਗੱਲ ਕਰਦੇ ਸੀ ਵੀ ਇੱਕ ਦਿਨ ਅਸੀਂ ਕੰਮ ਤੋਂ ਆਏ ਸੀ, ਮੈਂ ਤੇ ਮੇਰਾ ਫਰੈਂਡ, ਵੀ ਓਦਾਂ ਗੱਡੀ ਖੜ੍ਹੀ ਸੀ ਪੁਲਿਸ ਤੋਂ ਵੀ ਸਾਨੂੰ ਮਹੀਨੇ ਬਾਅਦ, ਉਹ ਕੀ ਗੱਲ ਸੀ ਕੀ?
ਉਹ ਤਾਂ ਕਿਸੇ ਦੇ ਘਰੇ ਗਿਆ ਸੀਗਾ, ਇੱਥੇ ਮਤਲਬ ਕਿਸੇ ਡੈਥ ਹੋਈ ਸੀਗੀ, ਉਹਨਾਂ ਦੇ ਘਰੇ ਕੋਈ ਲੇਡੀ, ਦੋ ਲੇਡੀਜ਼ ਗੱਲਾਂ ਕਰਦੀਆਂ ਪਈਆਂ ਸੀਗੀਆਂ ਵੀ ਇਸ ਵਾਰ ਅਸੀਂ ਇੰਡੀਆ ਜਾਣਾ। ਪਹਿਲਾਂ 4-5 ਸਾਲ ਤੋਂ ਪਹਿਲਾਂ ਗਏ ਸੀਗੇ। ਉਹ ਦੂਸਰੀ ਉਹਨੂੰ ਬੋਲੀ ਵੀ ਤੂੰ ਉੱਥੇ ਬੱਚੇ ਚੱਕ ਕੇ ਲੈ ਜਾਂਦੇ ਆ, ਮਾੜਾ ਧਿਆਨ ਰੱਖਿਓ। ਹਾਂ। ਤੇ ਮੈਂ ਉਹਨਾਂ ਨੂੰ ਬੋਲ ਪਿਆ ਵਿੱਚ ਹੀ ਵੀ ਮੈਂ ਐਵਰੀ ਈਅਰ ਜਾਂਦਾ, ਵੀ ਐਵੇਂ ਦਾ ਕੋਈ ਚੱਕਰ ਨਹੀਂ ਉੱਥੇ। ਠੀਕ ਹੈ, ਜੇ ਆਪਾਂ ਨਾ ਆਉਂਦੇ, ਜਿਹੜੇ ਨਹੀਂ ਆਏ ਉਹਨਾਂ ਦੇ ਜਵਾਕ ਵੀ ਉੱਥੇ ਹੀ ਆ, ਰਾਈਟ?
ਉਹ ਤਾਂ ਚੰਗੇ ਮਾੜੇ ਤਾਂ ਸ਼ਹਿਰਾਂ
ਚੰਗੇ ਮਾੜਾ ਹੁੰਦਾ ਹੀ ਆ। ਹੁਣ ਇੱਥੇ ਆਪਣੇ ਅਸੀਂ, ਮੈਂ ਤੁਹਾਨੂੰ ਪਹਿਲਾਂ ਮਤਲਬ 2017-18 ਦੀ ਗੱਲ ਹੈ, ਟਰੱਕ ਚਲਾਉਂਦੇ ਉਦੋਂ, ਮੈਂ ਟਰੱਕ ਤੋਂ ਆਈ ਜਾਵਾਂ ਇੱਥੇ ਆਪਣੇ ਕਿੰਗੜਵੜ, ਸੌਰੀ, ਹਾਂ, ਕਿੰਗੜਵੜ ਤੇ ਜੈਫਰਸਨ ਦੇ ਇੱਕ ਕੋਈ ਗੋਰਾ ਗੋਰੀ ਆਪਸ ਵਿੱਚ ਉਹਨਾਂ ਦੀ ਕੋਈ ਗੱਲ ਹੋਈ, ਲੜ ਪਏ, ਉਹਨਾਂ ਦੀ ਗੁੜੀਆ ਸੀ, ਉਹਨਾਂ ਨੇ ਉਹ ਮਾਰਤੀ ਸੀ ਗੋਰੇ ਨੇ।
ਜੈਫਰਸਨ ਦੇ ਕਾਰਨਰ 'ਚ, ਹਾਂਜੀ।
ਤੇ ਉੱਥੇ ਐਂਬੂਲੈਂਸ ਖੜ੍ਹੀ, ਉੱਥੇ ਗੱਡੀ ਖੜ੍ਹੀ, ਅਸੀਂ ਕੰਮ ਤੋਂ ਆਏ, ਅਸੀਂ ਦੇਖ ਕੇ ਘਰੇ ਵੜ ਗਏ। ਆਪਣਾ ਕੋਲੇ ਹੀ ਘਰ ਸੀ। ਸਾਨੂੰ ਮਹੀਨੇ ਬਾਅਦ ਪਤਾ ਲੱਗਿਆ ਵੀ ਉੱਥੇ ਆਹ ਚੱਕਰ ਹੋਇਆ ਸੀ, ਕਿਉਂਕਿ ਇੱਥੇ ਕੈਨੇਡਾ ਦੇ ਵਿੱਚ ਕੋਈ ਵੀ ਮਾੜੀ ਖਬਰ ਆਪਾਂ ਨੂੰ ਨਿਕਲਦੀ ਕੋਈ ਨਹੀਂ ਸੋਸ਼ਲ ਮੀਡੀਆ ਉੱਥੇ ਮਾੜੀ ਖਬਰ ਆਪਾਂ ਦੇਖਦੇ ਕਰਕੇ ਉਹਨਾਂ ਨੂੰ ਵਿਊ ਮਿਲਦੇ ਆ, ਤਾਂ ਉਹੀ ਚੀਜ਼ ਆਪਾਂ ਨੂੰ ਲੱਗੀ ਜਾਂਦਾ ਵੀ ਉਵੇਂ ਆ।
ਛੇਤੀ ਨਿਕਲਣੀ ਨਹੀਂ, ਬਿਲਕੁਲ। ਉਹ ਇੱਥੇ ਬੈਠਿਆਂ ਨੂੰ ਜ਼ਿਆਦਾ ਗੱਲਾਂ ਵੱਡੀਆਂ ਲੱਗਦੀਆਂ, ਮਤਲਬ ਕਹਿਣ ਦਾ ਇਹੀ ਆ ਵੀ ਜ਼ਿਆਦਾ ਆਪਾਂ ਨੂੰ ਇਹ ਲੱਗਦਾ ਵੀ ਪਤਾ ਨਹੀਂ ਉੱਥੇ ਕੀ ਆ, ਸਾਰੇ ਕਿਤੇ ਹੀ ਆ ਵੀ ਕੈਨੇਡਾ 'ਚ ਕਿਹੜਾ ਨਹੀਂ ਹੋਣਾ। ਮੈਂ ਵੀ ਟਰੱਕ ਚਲਾਉਣਾ, ਤੁਸੀਂ ਵੀ ਟਰੱਕ ਚਲਾਇਆ, ਰੋਜ਼ ਚੰਗੇ ਬੰਦੇ ਵੀ ਟੱਕਰਦੇ ਆਪਾਂ ਨੂੰ, ਮਾੜੇ ਵੀ ਮਿਲਦੇ ਆਪਾਂ ਨੂੰ, ਸਾਰਾ ਕੁਛ ਹੀ ਆ, ਹਨਾ। ਕਈ ਵਾਰੀ ਹੁਣ ਅਸੀਂ ਫਲੈਟ ਬੈੱਡ ਦਾ ਕੰਮ ਆਪਣਾ ਲੋਡ ਚੱਕਦੇ ਆ, ਸ਼ਿਪਰ, ਕਈ ਵਾਰ ਜਿਹੜਾ ਸਾਨੂੰ ਲੋਡਰ ਹੁੰਦਾ ਗਾ, ਹਨਾ, ਉਹ ਬੰਦੇ ਕੋਈ ਕਿੱਦਾਂ ਬਿਹੇਵ ਕਰਦਾ ਸਾਡੇ ਨਾਲ, ਕਿੰਨੇ ਬੜੇ ਬੜੇ ਨਾਈਸ ਵੀ ਬੰਦੇ ਹੈਗੇ ਆ, ਸਾਰੀਆਂ ਚੀਜ਼ਾਂ ਹੀ ਆ ਇੱਥੇ, ਹਨਾ। ਤੇ ਆਪਣੀ ਇੱਕ ਵਾਰੀ ਜਿਹੜੀ ਹੈਗੀ ਹੈਗੀ ਯੰਗ ਰੂਫਿੰਗ ਆ, ਹਨਾ, ਤੇ ਤੁਹਾਡਾ ਕੋਈ ਨਹੀਂ, ਕੰਟੈਕਟ ਨੰਬਰ ਆਪਾਂ ਸਕਰੀਨ ਦੇ ਉੱਪਰ ਜ਼ਰੂਰ ਦੇ ਦਾਂਗੇ। ਸੋ ਮਿੱਤਰੋ, ਜੇ ਕਿਸੇ ਨੇ ਵੀ, ਮੀਂਹ ਸਟਾਰਟ ਹੋਣ ਵਾਲੇ ਆ ਵਿਨੀਪੈਗ ਦੇ ਵਿੱਚ, ਤੁਹਾਨੂੰ ਪਤਾ ਪਹਿਲਾਂ ਸਨੋ ਨੇ ਨੱਪੀ ਰੱਖੀਆਂ ਛੱਤਾਂ ਤੇ ਹੁਣ ਮੀਂਹ ਸਟਾਰਟ ਹੋਣ ਵਾਲੇ ਆ। ਸੋ ਮੈਂ ਤੁਹਾਨੂੰ ਕਹਿਣਾ ਗਾ ਵੀ ਬਾਈ ਵਰਗਿਆਂ ਦਾ ਵੀ ਕੰਮ ਬਹੁਤ ਵਧੀਆ ਹੈਗਾ। ਬਾਕੀ ਤੁਸੀਂ ਇਹਨਾਂ ਨੂੰ ਦੇਖਦੇ ਹੋਵੋਗੇ, ਵੀਡੀਓ ਬਣਾਉਂਦੇ ਰਹਿੰਦੇ ਆ ਬਾਈ ਵਰਗੇ, ਤੇ ਆਪਣਾ ਤੁਸੀਂ ਇਹਨਾਂ ਨਾਲ ਜ਼ਰੂਰ ਕੰਟੈਕਟ ਕਰਿਓ ਜੇ ਆਪਣੀਆਂ ਸਿੰਗਲਾਂ ਵਗੈਰਾ ਛੱਤ ਚੇਂਜ ਕਰਵਾਉਣੀ ਆ ਕਿਸੇ ਨੇ। ਯੰਗ ਰੂਫਿੰਗ ਬਾਈ ਦਾ ਕੰਟੈਕਟ ਨੰਬਰ ਅਸੀਂ ਐਂਡ ਤੇ ਜਾਂ ਸਟਾਰਟਿੰਗ ਦੇ ਵਿੱਚ ਵੀਡੀਓ ਦੇ ਜ਼ਰੂਰ ਛੱਡਾਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਪੋਡਕਾਸਟ ਵਧੀਆ ਲੱਗਿਆ ਹੋਊਗਾ ਤੇ ਨੈਕਸਟ ਟਾਈਮ ਫੇਰ ਮਿਲਦੇ ਹਾਂ ਕਿਸੇ ਇੱਕ ਵਧੀਆ ਤੇ ਵਧੀਆ ਇਨਸਾਨ ਨੂੰ, ਸ਼ਖਸੀਅਤ ਨੂੰ, ਤੇ ਜਲਦੀ ਮਿਲਾਂਗੇ। ਥੋੜ੍ਹਾ ਵਕਫਾ ਪੈ ਜਾਂਦਾ, ਤੁਹਾਡੇ ਨਾਲ ਟਾਈਮ ਲੱਗ ਜਾਂਦਾ, ਚਲੋ ਕੰਮ ਕਾਰ ਕੈਨੇਡਾ ਦੇ ਵਿੱਚ ਜ਼ਰੂਰੀ ਆ ਕਰਨੇ। ਤੇ ਛਿੰਦੇ ਬਾਈ, ਬਹੁਤ ਧੰਨਵਾਦ ਆ ਤੁਹਾਡਾ ਸਾਡੇ, ਹਨਾ, ਵੀ ਆ ਵੀਡੀਓ ਦੇ ਵਿੱਚ ਆਉਣ ਲਈ, ਸਾਡੇ ਨਾਲ ਪੋਡਕਾਸਟ ਤੇ ਬਹੁਤ ਧੰਨਵਾਦ ਵੀਰੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ।